ਸਤਿ ਸ਼੍ਰੀ ਅਕਾਲ ਪਿਆਰੇ ਸਰੋਤਿਓ, ਤੇ ਤੁਸੀਂ ਸੁਣ ਰਹੇ ਹੋ ਰੇਡੀਓ ਸਪਾਈਸ 88 FM।
ਸਭ ਤੋਂ ਪਹਿਲਾਂ ਮੇਰੀ ਸਤਿ ਸ਼੍ਰੀ ਅਕਾਲ ਹੈ। ਹੁਣ ਦੱਸੋ ਸਾਰੇ ਤੁਹਾਡਾ ਕੀ ਹਾਲ ਚਾਲ ਹੈ? ਨੌਜਵਾਨੋ, ਮੇਰੀ ਆਵਾਜ਼ ਨੂੰ ਪਛਾਣੋ, ਬੱਚਿਆਂ ਨੂੰ ਪਿਆਰ, ਵੱਡਿਆਂ ਦਾ ਸਤਿਕਾਰ ਹੈ। ਮੈਂ ਕਾਮਯਾਬ ਬੰਦਿਆਂ ਨਾਲ ਕਰਾਂ ਮੁਲਾਕਾਤਾਂ, ਸਿਖਾਵਾਂ ਕਿਵੇਂ ਖਾਣ ਲਈ ਬਣਾਉਣੀਆਂ ਸੌਗਾਤਾਂ। ਨਵੇਂ ਨਵੇਂ ਮੁੱਦਿਆਂ ਤੇ ਰੱਖਾਂ ਮੈਂ ਡਿਬੇਟ, ਫਰਮਾਇਸ਼ ਕਰਾਂ ਪੂਰੀ, ਕਦੇ ਕਰਦਾ ਨਾ ਲੇਟ। ਮੈਂ ਪੂਰਾ ਕਿਸੇ ਦਾ ਨਾ ਪੱਖ, ਖੜ੍ਹਾ ਨਾਲ ਸਦਾ ਸੱਚ ਤੇ ਝੂਠਿਆਂ ਦੇ ਭੇਤ ਖੋਲ੍ਹਦਾ। ਓ ਮੈਂ ਰੇਡੀਓ ਸਪਾਈਸ ਬੋਲਦਾ, ਓ ਮੈਂ ਰੇਡੀਓ ਸਪਾਈਸ ਬੋਲਦਾ, ਓ ਮੈਂ ਰੇਡੀਓ ਸਪਾਈਸ ਬੋਲਦਾ, ਓ ਮੈਂ ਰੇਡੀਓ ਸਪਾਈਸ ਬੋਲਦਾ।
Radio Spice 88 FM।
ਸਤਿ ਸ਼੍ਰੀ ਅਕਾਲ ਜੀ ਸਾਰੇ ਹੀ ਸਰੋਤੇ ਜਿਹੜੇ ਰੇਡੀਓ ਸਪਾਈਸ ਤੇ ਇਸ ਸਮੇਂ ਦੇਖ ਰਹੇ ਨੇ ਫੇਸਬੁੱਕ ਲਾਈਵ, ਸਾਰਿਆਂ ਨੂੰ ਮੇਰੀ ਫਿਰ ਤੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਸਵਾਗਤ ਹੈ ਤੁਹਾਡਾ ਬਹੁਤ-ਬਹੁਤ ਫੇਸਬੁੱਕ ਲਾਈਵ ਤੇ। ਤੇ ਜਿਵੇਂ ਕਿ ਮੈਂ ਤੁਹਾਡਾ ਵਾਅਦਾ ਕੀਤਾ ਸੀ ਕਿ ਅੱਜ ਫੇਸਬੁੱਕ ਲਾਈਵ ਤੇ ਅਸੀਂ ਇੱਕ ਮਹਿਮਾਨ ਨੂੰ ਜੋੜਾਂਗੇ, ਜਿਹੜੇ ਕਿ ਇੰਡੀਆ ਤੋਂ ਨੇ, ਤੇ ਉਹ ਮਹਿਮਾਨ ਇੱਕ ਲੇਖਕਾ ਨੇ, ਤੇ ਉਹਨਾਂ ਨੂੰ ਰੂਬਰੂ ਕਰਵਾਉਂਦੇ ਆ ਤੁਹਾਡੇ। ਤੇ ਉਹਨਾਂ ਨੇ ਕਾਫੀ ਸਾਰੀਆਂ ਕਿਤਾਬਾਂ ਵੀ ਲਿਖੀਆਂ ਨੇ ਤੇ ਹੋਰ ਵੀ ਜਿਹੜਾ ਉਹਨਾਂ ਦਾ ਸਾਹਿਤਕ ਸਫ਼ਰ ਹੈ ਤੇ ਉਹਦੇ ਨਾਲ ਨਾਲ ਜਿਹੜਾ ਉਹਨਾਂ ਦੇ ਆਪਣੇ ਨਿੱਜੀ ਤਜਰਬੇ ਨੇ, ਅਸੀਂ ਉਹਨਾਂ ਬਾਰੇ ਗੱਲਬਾਤ ਕਰਾਂਗੇ। ਛੇ ਕਿਤਾਬਾਂ ਉਹਨਾਂ ਦੀਆਂ ਹੁਣ ਤੱਕ ਜਿਹੜੀਆਂ ਨੇ ਉਹ ਆ ਚੁੱਕੀਆਂ ਨੇ ਤੇ ਕਹਾਣੀ ਸੰਗ੍ਰਹਿ ਜਿਹੜਾ, ਉਹਨਾਂ ਦੇ ਵਿੱਚੋਂ ਚਾਰ ਕਹਾਣੀ ਸੰਗ੍ਰਹਿ ਤੇ ਜਿਹੜੇ ਦੋ ਨੇ ਉਹ ਕਾਵਿ ਸੰਗ੍ਰਹਿ ਨੇ। ਇਸ ਤੋਂ ਇਲਾਵਾ 10 ਜਿਹੜੀਆਂ ਕਿਤਾਬਾਂ ਨੇ ਉਹਨਾਂ ਦੀਆਂ ਹਲੇ ਪਬਲਿਸ਼ ਹੋਣੀਆਂ ਨੇ ਤੇ ਉਹ ਰਿਵਿਊਜ਼ ਵੀ ਜਿਹੜਾ ਉਹ ਕਰਦੇ ਨੇ ਕਿਤਾਬਾਂ ਦਾ ਹਿੰਦੀ ਅਤੇ ਪੰਜਾਬੀ ਦੋਹਾਂ ਦੇ ਵਿੱਚ। ਸੋ ਆਓ ਸਵਾਗਤ ਕਰਦੇ ਹਾਂ ਜੀ ਮਨਮੋਹਨ ਕੌਰ ਜੀ ਦਾ, ਇੰਡੀਆ ਤੋਂ ਸਾਡੇ ਨਾਲ ਜੁੜ ਚੁੱਕੇ ਨੇ ਤੇ ਨਾਲ ਉਹਨਾਂ ਨੂੰ ਲੈ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਮਨਮੋਹਨ ਕੌਰ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਬੇਟਾ ਬਲਜੀਤ, ਸਤਿ ਸ਼੍ਰੀ ਅਕਾਲ। ਬੜੀ ਖੁਸ਼ੀ ਹੋਈ ਹੈ, ਮੈਂ ਆਪਣੀ ਬੱਚੀ ਨੂੰ ਦੇਖ ਰਹੀ ਹਾਂ, ਬਹੁਤ ਉਚਾਈਆਂ ਨੂੰ ਛੂਹ ਰਹੀ ਹੈ।
Thank you.
ਸੱਚਮੁੱਚ ਮੈਂ ਭਾਵੁਕ ਹੋ ਗਈ ਹਾਂ।
ਤੁਹਾਡਾ ਪਿਆਰ ਹੀ ਇੰਨਾ ਜ਼ਿਆਦਾ, ਤੁਸੀਂ ਇੰਨਾ ਨਿੱਘ ਦਿੰਦੇ ਹੋ ਕਿ ਮਤਲਬ ਇਨਸਾਨ ਜਿਹੜਾ ਨਾ ਉਹ ਤੁਹਾਡੇ ਨਾਲ ਪਿਆਰ ਕੀਤੇ ਬਿਨਾਂ ਰਹਿ ਹੀ ਨਹੀਂ ਸਕਦਾ। ਸੋ ਅਸੀਂ ਪਿਛਲੇ ਕੁਝ ਸਮੇਂ ਤੋਂ ਫੇਸਬੁੱਕ ਤੇ ਜੁੜੇ ਹੋਏ ਆ ਤੇ ਇੱਕ ਦੂਸਰੇ ਦੇ ਨਾਲ ਗੱਲਬਾਤ ਬਹੁਤੀ ਭਾਵੇਂ ਨਹੀਂ ਹੁੰਦੀ, ਪਰ ਮੈਂ ਇਹਨਾਂ ਦੀ ਪੋਸਟ ਜਿਹੜੀਆਂ ਨੇ ਬਹੁਤ ਵਧੀਆ ਤਰੀਕੇ ਨਾਲ ਇਹ ਪਾਉਂਦੇ ਨੇ ਤੇ ਉਹ ਮੈਂ ਇਹਨਾਂ ਦੀਆਂ ਪੜ੍ਹਦੀ ਹੁੰਦੀ ਆ। ਸੋ ਅੱਜ ਅਸੀਂ ਇਹਨਾਂ ਨੂੰ ਮਹਿਮਾਨ ਦੇ ਤੌਰ ਤੇ ਰੇਡੀਓ ਸਪਾਈਸ ਦੇ ਵਿਹੜੇ 'ਚ ਲੈ ਕੇ ਆਏ ਆ। ਸੋ ਰੇਡੀਓ ਸਪਾਈਸ ਵੱਲੋਂ ਤੇ ਸਾਰੀ ਟੀਮ ਵੱਲੋਂ ਤੇ ਮੇਰੇ ਵੱਲੋਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਪ੍ਰੋਗਰਾਮ।
ਜੀ, ਜੀ, ਤੁਸੀਂ ਮੈਨੂੰ ਇੰਨਾ ਮਾਣ ਦਿੱਤਾ, ਮੈਨੂੰ ਇਤਨੀ ਖੁਸ਼ੀ ਹੋਈ ਹੈ ਬੇਟਾ, ਮੈਂ ਦੱਸ ਨਹੀਂ ਸਕਦੀ। ਮੇਰੇ ਵੱਲੋਂ ਵੀ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਮੇਸ਼ਾ ਮੈਂ ਇਸ ਪ੍ਰੋਗਰਾਮ ਦੀ ਬੁਲੰਦੀਆਂ ਦੀ ਇੱਛਾਵਾਨ ਹਾਂ। ਸਪਾਈਸ ਨੇ ਮੈਨੂੰ ਜੇ ਪਹਿਲਾ ਕਦਮ ਦਿੱਤਾ ਹੈ ਤੇ ਮੈਂ ਆਸ ਰੱਖਦੀ ਹਾਂ ਹੋਰ ਕਦਮ ਵੀ ਮੈਂ ਤੁਹਾਡੇ ਨਾਲ ਚੁੱਕਾਂਗੀ। ਬਹੁਤ ਜ਼ਿਆਦਾ ਪਿਆਰ। ਜਿਹੜੇ ਮੇਰੇ ਸਰੋਤੇ, ਦਰਸ਼ਕ ਮੈਨੂੰ ਦੇਖ ਰਹੇ ਹਨ, ਸੁਣ ਰਹੇ ਹਨ, ਸਾਰਿਆਂ ਨੂੰ ਮੇਰੀ ਅਦਬ ਭਰੀ ਸਤਿ ਸ਼੍ਰੀ ਅਕਾਲ। ਤੇ ਜਿਸ ਤਰ੍ਹਾਂ ਜਿਸ ਤਰ੍ਹਾਂ ਬਲਜੀਤ ਜੀ ਗੱਲ ਕਰਨਗੇ ਤੇ ਮੈਂ ਤੁਹਾਡੇ ਦੇ ਰੂਬਰੂ ਹਾਂ। ਹਾਂਜੀ, ਬਲਜੀਤ ਜੀ।
ਬਹੁਤ ਬਹੁਤ ਸ਼ੁਕਰੀਆ ਤੁਹਾਡਾ ਇੰਨੇ ਸੋਹਣੇ ਸ਼ਬਦਾਂ ਲਈ। ਤੇ ਅਸੀਂ ਜਾਣਨਾ ਚਾਹਾਂਗੇ ਤੁਹਾਡੇ ਤੋਂ ਕਿ ਤੁਸੀਂ ਪਹਿਲਾਂ ਤੇ ਆਪਣੀ ਥੋੜ੍ਹਾ ਜਿਹਾ ਦੱਸੋ ਕਿ ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ, ਤੁਸੀਂ ਕਿੱਥੋਂ ਐਜੂਕੇਸ਼ਨ ਆਪਣੀ ਲਈ ਹੈ ਤੇ ਕਿੰਨੀ ਪੜ੍ਹਾਈ ਤੁਸੀਂ ਕੀਤੀ ਹੈ?
ਹਾਂਜੀ, ਮੈਂ ਪਟਿਆਲਾ ਨੂੰ ਬਿਲੋਂਗ ਕਰਦੀ ਹਾਂ। ਮੇਰਾ ਬਰਥ ਹੀ ਪਟਿਆਲਾ ਦਾ ਹੈ। ਤੇ ਉੱਥੇ ਹੀ ਮੇਰੀ ਐਜੂਕੇਸ਼ਨ ਹੈ, ਉੱਥੇ ਹੀ ਮੈਂ ਜੌਬ ਕੀਤੀ ਹੈ। ਦੂਸਰੇ ਸ਼ਬਦਾਂ ਵਿੱਚ ਕਹਿ ਲਓ, ਮੇਰੀ ਪਟਿਆਲਾ ਜਨਮ ਭੂਮੀ, ਕਰਮ ਭੂਮੀ ਤੇ ਵਰ ਭੂਮੀ ਹੈ।
ਵਾਹ ਵਾਹ।
ਤੇ ਸਭ ਕੁਝ ਪਟਿਆਲੇ ਦੇ। ਹਾਂਜੀ।
ਨਵਾਂ ਸ਼ਬਦ ਜੋੜਿਆ, ਵਰ ਭੂਮੀ।
ਹਾਂਜੀ, ਵਰ ਭੂਮੀ, ਕਿਉਂਕਿ ਮੇਰੀ ਸ਼ਾਦੀ ਵੀ ਪਟਿਆਲਾ ਹੋਈ, ਬਿਆਨ ਜੀ ਨੇ ਮੈਨੂੰ ਪਸੰਦ ਕਰ ਲਿਆ ਤੇ ਵਰ ਭੂਮੀ ਬਣ ਗਈ। ਤੇ ਸਾਰੀ ਪੜ੍ਹਾਈ ਵੀ ਉੱਥੋਂ ਦੀ ਹੈ। ਮੈਂ ਆਪਣਾ ਓਲਡ ਪੁਲਿਸ ਲਾਈਨ ਸਕੂਲ ਦੇ ਵਿੱਚ ਪੜ੍ਹੀ ਸੀ ਹਾਇਰ ਸੈਕੰਡਰੀ ਤੱਕ। ਉਸ ਤੋਂ ਬਾਅਦ ਵੂਮਨ ਕਾਲਜ BA ਕੀਤੀ ਤੇ ਉਸ ਤੋਂ ਬਾਅਦ B.Ed ਜਿਹੜੀ ਹੈ ਮੈਂ ਸਟੇਟ ਕਾਲਜ ਤੋਂ ਕੀਤੀ। ਤੇ ਮੇਰੀ ਅਜੇ ਬੜੀ ਚਾਅ ਸੀ ਕਿ ਮੈਂ ਹੋਰ ਵੀ ਪੜ੍ਹਾਂ। ਤਾਂ ਪਰ ਜਿਹੜੇ ਪਾਪਾ ਜੀ ਮੇਰੇ ਡਾਕਟਰ ਸੀ ਤੇ ਪਰ ਉਹ ਚਾਹੁੰਦੇ ਸੀ ਕਿ ਵੀ ਲੜਕੀਆਂ ਜਲਦੀ ਆਪਣੇ ਘਰ ਜਾਣ, ਕਿਉਂਕਿ ਉਸ ਟਾਈਮ ਸਾਡਾ ਜੋ ਸਮਾਂ ਸੀ, ਸੋਚਿਆ ਜਾਂਦਾ ਸੀ ਵੀ BA ਕਰਾ ਦਿੱਤੀ ਹੈ, ਬਸ ਉਹ ਆਪਣੇ ਜੋ ਸ਼ਾਦੀ ਦੇ ਕਾਬਿਲ ਹੋ ਗਈ ਹੈ। ਤੇ ਫਿਰ ਸ਼ਾਦੀ ਵੀ ਮੇਰੀ ਬਾਈ ਚਾਂਸ ਉੱਥੇ ਹੀ ਹੋ ਗਈ, ਬਿਆਨ ਜੀ ਸਟੇਟ ਬੈਂਕ ਤੇ ਵੀ ਸੀ। ਤੇ ਪਰ ਮੈਂ ਇਹ ਕਹਾਂਗੀ ਕਿ
ਮੈਂ ਇਹ ਥੋੜ੍ਹਾ ਜਿਹਾ ਪਰਸਨਲ ਕੁਐਸਚਨ ਪੁੱਛ ਰਹੀ ਹਾਂ।
ਨਹੀਂ ਜੀ, ਨਹੀਂ, ਬਿਲਕੁਲ। ਪਿਆਰ ਦੀ ਮੈਂ ਚਾਹੇ ਬਹੁਤ ਕੁਝ ਲਿਖਿਆ ਹੈ। ਪਿਆਰ, ਮੇਰੀ ਅਰੇਂਜ ਮੈਰਿਜ ਸੀ, ਜਿਸ ਤਰ੍ਹਾਂ ਪਾਪਾ ਜੀ ਨੇ ਦੱਸਿਆ, ਸਾਡੇ ਨਾ ਰਿਸ਼ਤੇਦਾਰੀ ਵਿੱਚ ਹੀ ਸੀ ਤੇ ਇਹਨਾਂ ਵੱਲੋਂ ਹੀ ਰਿਸ਼ਤਾ ਆਇਆ। ਤੇ ਉਹ ਫਿਰ ਮਤਲਬ ਪਹਿਲੇ ਤਾਂ ਲੜਕੀਆਂ ਇਨਕਾਰ ਹੀ ਨਹੀਂ ਕਰ ਸਕਦੀਆਂ ਸੀ।
ਜੀ, ਜੀ, ਜੀ।
ਖੈਰ, ਇਹ ਇਤਨੇ ਅੱਛੇ ਸੀ, ਮੈਂ ਪਹਿਲੀ ਨਜ਼ਰ ਗੁਰਦੁਆਰਾ ਸਾਹਿਬ, ਮਤਲਬ ਇਹਨਾਂ ਨੂੰ ਦੇਖਿਆ ਤੇ ਪਹਿਲੀ ਨਜ਼ਰ ਵਿੱਚ ਅਸੀਂ ਇੱਕ ਦੂਸਰੇ ਦੇ ਹੋ ਗਏ। ਤੁਸੀਂ ਇਹ ਕਹਿ ਸਕਦੇ ਹੋ ਕਿ ਉੱਥੋਂ ਫਿਰ ਸਾਡਾ ਪਿਆਰ ਸ਼ੁਰੂ ਹੋਇਆ।
ਪਹਿਲੀ ਨਜ਼ਰ ਦਾ ਪਿਆਰ ਸੀ।
ਹਾਂਜੀ, ਉਦੋਂ ਮੈਂ ਸਾਰੇ 20 ਸਾਲ ਦੀ ਸੀ, 21ਵੇਂ ਸਾਲ 'ਚ, ਮਤਲਬ ਕਿ ਮੈਂ ਅਜੇ ਉਹਨਾਂ ਦੇ ਘਰ ਹੀ, ਬਿਆਨ ਜੀ ਦੇ ਘਰ ਹੀ ਕੰਪਲੀਟ ਕੀਤਾ। ਤੇ ਫਿਰ ਜਦੋਂ ਮੇਰੀ ਬੇਟੀ ਹੋਈ, ਉਸ ਤੋਂ ਬਾਅਦ ਉਸੇ ਪਿਆਰਾਂ ਨਾਲ ਮੈਂ ਕਹਿੰਦੀ ਹਾਂ ਕਿ ਬੱਚੀਆਂ ਬਹੁਤ ਭਾਗਾਂ ਵਾਲੀਆਂ ਹੁੰਦੀਆਂ ਤੇ ਮੈਨੂੰ ਜੌਬ ਵੀ ਬਿਜਲੀ ਬੋਰਡ ਦੀ ਮਿਲੀ। ਹਾਲਾਂਕਿ ਮੇਰਾ ਸੁਪਨਾ ਜਿਹੜਾ ਸੀ ਵੀ ਮੈਂ ਡਾਕਟਰ ਬਣਾਂ ਜਾਂ ਅਧਿਆਪਕ ਬਣਾਂ, ਇਸ ਸਾਈਡ ਦਾ ਮੈਂ ਸੋਚਦੀ ਸੀ, ਕਿਉਂਕਿ ਬੀਐਡ ਵੀ ਕੀਤੀ ਹੋਈ ਸੀ, ਪਰ ਉਹ ਐਮਰਜੈਂਸੀ ਦਾ ਟਾਈਮ ਸੀ ਤੇ ਉਦੋਂ ਟੀਚਿੰਗ ਲਾਈਨ ਦੀਆਂ ਪੋਸਟਾਂ ਨਿਕਲੀਆਂ ਨਹੀਂ ਤੇ ਬਿਜਲੀ ਬੋਰਡ ਦੀਆਂ ਨਿਕਲੀਆਂ, ਉੱਥੇ ਹੀ ਮੈਂ <laughs> ਜੁਆਇਨ ਕਰ ਲਿਆ। ਪਰ ਮੈਂ ਇੱਥੇ ਇਹ ਕਹਾਂਗੀ ਕਿ ਤੁਸੀਂ ਜੇ ਕੁਝ ਕਰਨਾ ਚਾਹੁੰਦੇ ਹੋ ਤਾਂ ਉੱਥੇ ਵੀ ਤੁਸੀਂ ਆਪਣਾ ਸੁਪਨਾ ਪੂਰਾ ਕਰ ਸਕਦੇ ਹੋ। ਮੈਨੂੰ ਇਵੇਂ ਲੱਗਿਆ ਕਿ ਮੈਨੂੰ ਇੱਥੇ ਬਹੁਤ ਸਾਰੇ ਪਾਤਰ ਮਿਲ ਗਏ ਹਨ, ਜੋ ਮੇਰੇ ਕਹਾਣੀਆਂ, ਕਵਿਤਾ ਦੇ ਸਿਰਜਣਹਾਰ ਮੇਰੇ ਬਣੇ। ਮੈਂ ਉਹਨਾਂ ਦੇ ਬਾਰੇ ਲਿਖਾਂ।
ਇਹ ਜ਼ਰੂਰ ਮੈਂ ਇੱਥੇ, ਸੌਰੀ, ਵਿੱਚ ਤੁਹਾਨੂੰ ਸ਼ਾਇਦ ਮੈਂ ਟੋਕ ਰਹੀ ਹਾਂ, ਪਰ ਪੁੱਛਣਾ ਜ਼ਰੂਰ ਚਾਹਾਂਗੀ ਕਿ ਤੁਹਾਡਾ ਲਿਖਣ ਦਾ ਜਿਹੜਾ ਸਫ਼ਰ ਹੈ, ਤੁਹਾਡੀ ਆਫਟਰ ਮੈਰਿਜ, ਤੁਹਾਡੀ ਵਿਆਹ ਤੋਂ ਬਾਅਦ ਹੋਇਆ ਜਾਂ ਪਹਿਲਾਂ ਕੁਛ ਸ਼ੌਕ ਸੀ, ਤੁਸੀਂ ਪਹਿਲਾਂ ਵੀ ਕੁਛ ਲਿਖਿਆ, ਤੇ ਉਹਦੇ ਵਿੱਚ ਤੁਹਾਡੀ ਫੈਮਿਲੀ ਦਾ ਕੀ ਸਪੋਰਟ ਰਿਹਾ ਔਰ ਫੈਮਿਲੀ ਦਾ ਕੀ ਉਸ ਵੱਲ ਰਵੱਈਆ ਕਿਵੇਂ ਦਾ ਸੀ?
ਮੇਰਾ ਸ਼ੌਂਕ ਜਿਹੜਾ ਬਚਪਨ ਦਾ ਹੈ, ਕਿਉਂਕਿ ਮੇਰੇ ਦਾਦਾ ਜੀ ਵੀ ਮੁਸ਼ਾਇਰਿਆਂ ਵਿੱਚ ਜਾਂਦੇ ਸੀ, ਚਾਹੇ ਉਹ ਪਾਕਿਸਤਾਨ ਨੂੰ ਬਿਲੋਂਗ ਕਰਦੇ ਸੀ, ਪਿੱਛੋਂ ਸਾਡਾ ਜੋ ਪਿਛੋਕੜ ਹੈ, ਮਤਲਬ ਕਿ ਪੈਤਰਿਕ ਦਾ, ਉਹ ਪਾਕਿਸਤਾਨ ਚਾਰਸੱਦਾ ਦਾ ਹੈ। ਉੱਥੇ ਦਾਦੀ ਮਾਂ ਦੱਸਦੇ ਸੀ, ਤੇਰੇ ਦਾਦਾ ਜੀ ਮੁਸ਼ਾਇਰੇ ਲਈ ਜਾਂਦੇ ਸੀ। ਤੇ ਪਾਪਾ ਜੀ ਨੂੰ ਵੀ ਸ਼ੌਂਕ ਸੀ, ਪਰ ਮੈਨੂੰ ਡਰ ਲੱਗਦਾ ਸੀ ਜੇ ਮੈਂ ਲਿਖਾਂਗੀ, ਪਾਪਾ ਜੀ ਕੀ ਸੋਚਣਗੇ ਵੀ ਇਹ ਕੀ ਲਿਖ ਰਹੀ ਹੈ। ਔਰ ਮੈਂ ਡਾਇਰੀ ਵਿੱਚ ਲਿਖਦੀ ਰਹੀ। ਫਿਰ ਜਦੋਂ ਕਾਲਜ ਵਿੱਚ ਮੈਗਜ਼ੀਨ
ਚਲੋ, ਕਾਫੀ ਪੁਰਾਣੀ ਮਤਲਬ ਗੱਲ ਸੀ, ਪਰ ਮੈਂ ਆਪਣੀ ਗੱਲ ਵੀ ਵਿੱਚ ਦੱਸਣਾ ਚਾਹਾਂਗੀ। ਮੈਂ ਵੀ ਆਪਣੇ ਕਾਲਜ ਟਾਈਮ 'ਚ ਨਾ, ਮੈਨੂੰ ਵੀ ਲਿਖਣ ਦਾ ਸ਼ੌਕ ਸੀ। ਮੈਂ ਡਾਇਰੀ ਦੇ ਵਿੱਚ ਕੁਛ ਪੰਕਤੀਆਂ ਜਿਵੇਂ ਆਉਣੀਆਂ ਮਨ 'ਚੋਂ, ਮੈਂ ਲਿਖ ਦਿੰਦੀ ਸੀ। ਤੇ ਇਸ ਤਰ੍ਹਾਂ ਕਰਕੇ ਮੈਂ ਦੋ ਡਾਇਰੀਆਂ ਭਰੀਆਂ, ਤੇ ਇਸੇ ਡਰ ਤੋਂ ਕਿ ਪਤਾ ਨਹੀਂ ਘਰ ਦੇ ਵੇਖ ਲੈਣਗੇ, ਉਹਨਾਂ ਨੇ ਕਹਿਣਾ ਪਤਾ ਨਹੀਂ ਕਿਹੜੇ ਚੱਕਰਾਂ 'ਚ ਪਈ ਹੈ, ਤੇ ਮੈਂ ਉਹ ਡਾਇਰੀਆਂ ਦੋਵੇਂ ਅੱਗ 'ਚ ਸੁੱਟ ਦਿੱਤੀਆਂ।
ਨਹੀਂ, ਉਹ ਡਾਇਰੀ ਮੇਰੇ ਕੋਲ ਹੁਣ ਵੀ ਪਈ ਹੈ ਤੇ ਕਿਸੇ ਟਾਈਮ ਫਿਰ ਮੌਕਾ ਮਿਲਿਆ, ਮੈਂ ਸਨੈਪ ਉਸਦੀ ਭੇਜਾਂਗੀ। ਉਹੀ ਮੈਂ ਦੱਸ ਰਹੀ ਸੀ। ਤੇ ਮੇਰੇ ਨਾ ਆਪਣੇ ਕਾਲਜ ਮੈਗਜ਼ੀਨ, ਜਦੋਂ ਵੂਮਨ ਕਾਲਜ ਦੇ ਵਿੱਚ ਮੈਗਜ਼ੀਨ ਦੀ ਮੈਨੂੰ ਸੰਪਾਦਕ ਬਣਾਇਆ ਗਿਆ, ਜਿਸ ਦਾ ਐਡੀਟੋਰੀਅਲ ਵੀ ਮੈਂ ਲਿਖਿਆ ਔਰ ਮੈਂ ਆਪਣੀਆਂ ਰਚਨਾਵਾਂ ਵੀ ਲਿਖੀਆਂ। ਤੇ ਉਸ ਦੇ ਵਿੱਚ ਦੋ ਕਹਾਣੀਆਂ ਜਿਹੜੀਆਂ ਸਨ, ਉਹ ਮਤਲਬ ਕਿ ਛਾਪੀਆਂ ਗਈਆਂ। ਔਰ ਉਹ ਮੈਂ ਹੈਰਾਨ ਹਾਂ ਕਿ ਕਈ ਪਾਠਕ ਮੈਨੂੰ ਹੁਣ ਵੀ ਉਸਦੀ ਫੋਟੋ ਕਾਪੀ ਭੇਜਦੇ ਹਨ, ਕਈਆਂ ਨੇ ਮੈਗਜ਼ੀਨ ਸਾਂਭ ਕੇ ਰੱਖਿਆ ਹੋਇਆ ਹੈ। ਹਾਂਜੀ, ਹਾਂਜੀ। ਤੇ ਇੱਥੋਂ ਹੀ ਤੁਸੀਂ ਕਹਿ ਲਓ ਮੇਰੀ ਸ਼ੁਰੂਆਤ ਹੋਈ। ਤੇ ਜਦੋਂ ਮੈਂ ਬਿਆਨ ਜੀ ਕੋਲ ਗਈ, ਉਹ ਮੈਨੂੰ ਨਵੀਂ ਡਾਇਰੀ, ਪੈਨ ਲਿਆ ਕੇ ਦਿੰਦੇ ਸੀ। ਜਿਸ ਦਿਨ ਮੈਂ ਕੁਛ ਨਾ ਲਿਖਾਂ, ਉਹ ਕਹਿੰਦੇ ਸੀ, "ਮੋਹਣੀ, ਤੂੰ ਅੱਜ ਕੁਛ ਨਹੀਂ ਲਿਖਿਆ ਯਾਰ, ਮਜ਼ਾ ਨਹੀਂ ਆਇਆ।"
ਪਿਆਰ ਨਾਲ ਮੋਹਣੀ ਬੁਲਾਉਂਦੇ ਸੀ?
ਹਾਂਜੀ, ਹਾਂਜੀ। ਤੇ ਮੇਰੇ father in law, mother in law ਜਿਹੜੇ ਸੀ, ਉਹ ਮੇਰੇ ਪਹਿਲੇ ਪਾਠਕ ਸੀ। ਮੈਂ ਇੱਕ ਪੇਜ ਲਿਖਦੀ ਸੀ, ਮੈਨੂੰ ਦਾਰ ਜੀ ਕਹਿੰਦੇ ਸਨ, "ਮੋਹਨ, ਤੂੰ ਮੈਨੂੰ ਆਪਣਾ ਕਾਗਜ਼ ਦੇ ਜਾ, ਮੈਂ ਜ਼ਰਾ ਪੜ੍ਹ ਕੇ ਦੇਖਾਂਗਾ।"
ਮੈਂ ਜਿਹੜਾ ਮੇਰੇ ਮਨ ਵਿੱਚ ਡਰ ਸੀ, ਉਹ ਅੱਜ ਮੈਂ ਸੋਚਦੀ ਹਾਂ ਕਿ ਗਲਤ ਸੀ ਉਹ। ਮਤਲਬ ਕਿ ਮੈਨੂੰ ਪੇਕੇ ਸਹੁਰੇ ਮੇਰੀ ਕਲਮ ਨੂੰ ਜਿਹੜਾ ਸੀ ਨਾ ਉਹ ਸਵਾਗਤ ਮਿਲਿਆ। ਮੈਂ ਕਸ਼ਮੀਰ ਗਈ ਸੀ ਤੇ ਪਿੱਛੋਂ ਅਖਬਾਰ ਦੇ ਵਿੱਚ, ਜਗਬਾਣੀ ਵਿੱਚ ਮੇਰੀ ਕਹਾਣੀ ਛਪੀ ਤੇ ਬਾਈ ਚਾਂਸ ਪਾਪਾ ਜੀ ਦੇ ਜੋ ਕਲੀਨਿਕ ਸੀ, ਉਹ ਆਹਲੂਵਾਲੀਆ ਗੁਰਦੁਆਰੇ, ਜੋ ਪਟਿਆਲੇ ਰਹਿਣ ਵਾਲੇ ਨੇ ਉਹ ਜਾਣਦੇ ਨੇ। ਉੱਥੇ ਉਹ ਗਏ ਤੇ ਅਖਬਾਰ ਜਿਵੇਂ ਗੁਰਦੁਆਰਿਆਂ ਵਿੱਚ ਵੀ ਆਉਂਦਾ ਹੈ, ਉੱਥੇ ਦੇਖ ਕੇ ਵੀ ਕਹਾਣੀ ਛਪੀ, ਉੱਪਰ ਮੇਰਾ ਨਾਮ ਪੜ੍ਹ ਕੇ ਇੱਕਦਮ ਰੋਣ ਲੱਗ ਗਏ। ਤੇ ਆਲੇ ਦੁਆਲੇ ਜੋ ਬੈਠੇ ਸਨ, ਕਹਿੰਦੇ, "ਤੁਸੀਂ ਕਿਉਂ ਰੋ ਰਹੇ ਹੋ?" ਕਹਿੰਦੇ, "ਮੇਰੀ ਬੱਚੀ ਦਾ ਵੀ ਨਾ ਕਹਾਣੀ ਆਈ ਹੈ ਔਰ ਮੈਂ ਖੁਸ਼ ਹੋ ਰਿਹਾ ਕਿ ਮੇਰੀ ਬੱਚੀ ਜਿਹੜੀ ਹੈ ਕਿੱਥੇ ਪਹੁੰਚ ਗਈ ਹੈ।" ਤੇ ਮੈਂ ਜਦੋਂ ਕਸ਼ਮੀਰ ਤੋਂ ਵਾਪਸ ਆਈ, ਉਹਨਾਂ ਨੇ ਮੈਨੂੰ ਇੰਨਾ ਪਿਆਰ ਦਿੱਤਾ ਤੇ ਮੈਂ ਸੋਚ ਰਹੀ ਸੀ, ਮੈਂ ਤਾਂ ਪਾਪਾ ਜੀ ਤੋਂ ਡਾਇਰੀ ਛੁਪਾ ਕੇ ਰੱਖਦੀ ਸੀ ਤੇ ਇਹਨਾਂ ਨੇ ਮੈਨੂੰ ਕਿੰਨਾ ਪਿਆਰ ਦਿੱਤਾ। ਤੇ ਬਲਜੀਤ ਜੀ, ਹਾਂਜੀ, ਉਹ ਡਾਇਰੀ ਨਾ, ਕਿਉਂਕਿ ਭੈਣ ਭਰਾ ਦਾ ਪਿਆਰ ਹੋਰ ਤਰ੍ਹਾਂ ਹੁੰਦਾ ਹੈ।
ਹਾਂਜੀ।
ਮੈਨੂੰ ਨਾ ਡਰਾਉਂਦਾ ਹੁੰਦਾ ਸੀ, ਜੇ ਤੂੰ ਇਸ ਤਰ੍ਹਾਂ ਕਵਿਤਾ ਲਿਖੇਂਗੀ, ਵੱਡੇ ਬ੍ਰਦਰ ਨਾ, ਤੇ ਮੈਂ ਪਾਪਾ ਜੀ ਨੂੰ ਦੱਸ ਦਾਂਗਾ। ਉਹ ਮੇਰੀ ਡਾਇਰੀ ਚੁੱਕ ਕੇ ਦਿੱਲੀ ਲੈ ਗਿਆ ਸੀ। ਅਸੀਂ ਦਿੱਲੀ ਜੌਬ ਕਰਦਾ ਸੀ। ਤੇ ਬਾਈ ਚਾਂਸ, ਹਾਂਜੀ, ਉਹਨੇ ਡਾਇਰੀ ਸਾਂਭ ਕੇ ਰੱਖੀ ਤੇ ਬਾਈ ਚਾਂਸ ਉਸਦੀ ਜਵਾਨੀ ਵਿੱਚ ਹੀ ਡੈਥ ਹੋਈ। ਤੇ ਉਦੋਂ ਮੈਨੂੰ ਭਾਬੀ ਨੇ ਵੀ ਉਹ ਡਾਇਰੀ ਦਿੱਤੀ, ਕਹਿੰਦੇ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਉਹਨਾਂ ਨੇ ਪ੍ਰਕਾਸ਼ ਕੀਤਾ ਹੋਇਆ ਸੀ, ਉੱਥੇ ਤੇਰੀ ਡਾਇਰੀ ਰੱਖੀ ਹੋਈ ਸੀ। ਤੇ ਹਾਂਜੀ, ਮੈਨੂੰ ਕੋਈ ਦਿੱਕਤ ਨਹੀਂ ਆਈ ਨਾ, ਮਤਲਬ ਕਿ ਘਰ ਵਿੱਚ, ਦਫ਼ਤਰ ਵਿੱਚ ਸਾਰਿਆਂ ਨੇ ਮੇਰਾ ਕਲਮ ਦਾ ਸਵਾਗਤ ਕੀਤਾ ਹੈ। ਅਣਖੀ ਸਾਹਿਬ ਜਾਂ ਹੋਰ ਰਾਈਟਰ ਆਪਣਾ ਭੁੱਲਰ ਸਾਹਿਬ, ਸ਼ਾਮ ਸਿੰਘ ਜੀ ਮੈਨੂੰ ਆਫਿਸ ਮਿਲਣ ਆਏ ਔਰ ਮੇਰੇ ਸਹੇਲੀਆਂ ਨੂੰ ਵੀ ਮਿਲ ਕੇ ਖੁਸ਼ ਹੋਇਆ ਤੇ ਕਹਿੰਦੇ ਸੀ ਕਿ ਤੇਰਾ ਤਾਂ ਸਾਰਾ ਜਿਹੜਾ ਇੱਥੇ ਹੀ ਸਾਹਿਤਿਕ ਮਾਹੌਲ ਹੈ, ਬੜਾ ਅੱਛਾ ਲੱਗਦਾ ਸੀ।
ਮੈਂ ਹਾਲਾਂਕਿ ਤੁਹਾਡੀਆਂ ਪੋਸਟ ਜਿਹੜੀਆਂ ਫੇਸਬੁੱਕ ਤੇ ਪੜ੍ਹਦੀ ਹਾਂ, ਤੁਸੀਂ ਕਾਫੀ ਸਟੋਰੀਜ਼ ਜਿਹੜੀਆਂ, ਕਾਫੀ ਲੰਬੀ ਤੁਸੀਂ ਸਟੋਰੀ ਵੀ ਪਾਉਂਦੇ ਹੋ, ਕਹਾਣੀ ਵੀ ਲਿਖਦੇ ਹੋ ਤੁਸੀਂ, ਕਵਿਤਾ ਵੀ ਕਰਦੇ ਹੋ। ਜ਼ਿਆਦਾ ਝੁਕਾਵ ਜਿਹੜਾ ਤੁਹਾਡਾ ਕਹਾਣੀ ਵੱਲ ਹੈ ਜਾਂ ਕਵਿਤਾ ਵੱਲ?
ਨਹੀਂ ਜੀ, ਮੈਂ ਜ਼ਿਆਦਾ ਮੇਰਾ ਕਹਾਣੀ ਦਾ, ਮੈਂ ਲੰਬੀ ਕਹਾਣੀ ਲਿਖਣਾ ਬਹੁਤ ਅੱਛਾ ਲੱਗਦਾ ਹੈ। ਤੇ ਮੈਂ ਆਪਣੇ ਝਾਈ ਜੀ ਕੋਲ ਕਹਾਣੀ ਲਿਖਦੀ ਸੀ ਤੇ ਜਿਸ ਤਰ੍ਹਾਂ ਰਸੋਈ ਵਿੱਚ ਚੁੱਲ੍ਹਾ ਬਾਲਿਆ ਹੁੰਦਾ ਸੀ ਤੇ ਮੈਂ ਉਹਨਾਂ ਨੂੰ ਇੱਕ ਇੱਕ ਪੇਜ ਸੁਣਾਉਂਦੀ ਹੁੰਦੀ ਸੀ। ਮਤਰੇਈ ਮਾਂ ਦਾ ਮੈਂ ਕਹਾਣੀ ਲਿਖੀ ਜੋ ਮੇਰੇ ਮੈਗਜ਼ੀਨ ਵੂਮਨ ਕਾਲਜ ਦੇ ਵਿੱਚ ਲੱਗੀ, ਤਾਂ ਇੱਕਦਮ ਉਹਨਾਂ ਨੇ ਰੋਟੀ ਪਕਾਣੀ ਛੱਡ ਦਿੱਤੀ ਤੇ ਉਹ ਇੰਨਾ ਰੋਏ, ਉੱਠ ਕੇ ਪਿਆਰ ਕੀਤਾ, ਕਹਿੰਦੇ ਤੂੰ ਇਤਨੇ ਉਸ ਦਰਦ ਨਾਲ ਲਿਖਿਆ ਨਾ, ਮੇਰੇ ਤੋਂ ਬਰਦਾਸ਼ਤ ਨਹੀਂ ਹੋ ਰਿਹਾ ਤੇ ਮੈਂ ਚਾਹੁੰਦੀ ਹਾਂ ਕਿ ਮੇਰੀ ਬੱਚੀ ਜਿਹੜੀ ਹੈ ਕਦੇ ਵੀ ਮਮਤਾ ਪਿਆਰ ਤੋਂ ਵਾਂਝੀ ਨਾ ਰਹੇ। ਬਸ ਪਿਆਰ ਹੀ ਮਿਲਦਾ ਰਹੇ।
ਇਹ ਆਪਣੇ ਕੋਈ ਮਨ ਦੇ ਭਾਵ ਸ਼ਾਇਦ ਪ੍ਰਗਟ ਕਰ ਰਹੀ ਹੈ, ਉਹਨਾਂ ਨੂੰ ਸ਼ਾਇਦ ਇਹ ਲੱਗਿਆ ਹੋਣਾ ਵੀ ਇਹਨੂੰ ਆਪਣੇ ਮਨ 'ਚ ਦੁੱਖ ਹੈਗਾ।
ਹਾਂਜੀ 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 ਹਾਂਜੀ। ਨਹੀਂ, ਉਹ ਸਾਡੇ ਸਾਹਮਣੇ ਰਹਿੰਦੇ ਸੀ, ਧੋਬੀ ਸੀ, ਤੇ ਉਹਨਾਂ ਦੀ ਬੇਟੀ ਜਿਹੜੀ ਸੀ ਉਹ ਡੈਥ ਹੋ ਗਈ ਸੀ, ਤੇ ਉਹਨਾਂ ਬੱਚਿਆਂ ਨਾਲ ਮਤਰੇਈ ਮਾਂ ਨੇ ਬੜਾ ਗਲਤ ਵਤੀਰਾ ਕੀਤਾ ਸੀ। ਮੈਂ ਉਸ ਕਹਾਣੀ, ਮਤਲਬ ਕਿ ਉਹਨਾਂ ਦੀ ਰੀਅਲ ਘਟਨਾ ਨੂੰ ਕਹਾਣੀ ਵਿੱਚ ਪਰੋਇਆ ਸੀ।
ਹੂੰ ਹੂੰ
ਇਸੇ ਤਰ੍ਹਾਂ ਬਲਜੀਤ ਸਿੰਘ,
ਹਾਂਜੀ।
ਮੈਂ ਇਹ ਦੱਸਾਂਗੀ ਕਿ ਮੇਰੇ ਪਾਪਾ ਜੀ ਕਦੀ ਨਹੀਂ ਚਾਹੁੰਦੇ ਸੀ ਕਿ ਮੇਰੇ ਬੱਚੇ ਕਿਸ ਦੇ ਅੱਗੇ ਹੱਥ ਅੱਡਣ। ਮੈਂ ਬਾਰਿਸ਼ ਹੋ ਰਹੀ ਸੀ ਤੇ ਮੈਂ ਇਸ ਤਰ੍ਹਾਂ ਕਣੀਆਂ ਦੇ ਵਿੱਚ ਆਪਣੇ ਹੱਥ ਖੋਲ ਕੇ ਖੜੀ ਹੋ ਗਈ, ਤੇ ਇੱਕਦਮ ਪਿੱਛੋਂ ਆ ਕੇ ਮੇਰੇ ਹੱਥ ਬੰਦ ਕਰ ਲਏ। ਕਹਿੰਦੇ, ਨਹੀਂ, ਤੂੰ ਇਹ ਕਦੀ ਹੱਥ ਹੀ ਅੱਡਣੇ ਹੀ ਨਹੀਂ ਹੈ। ਮੈਂ ਵਾਕਈ ਜਦੋਂ ਮੈਂ ਪ੍ਰਸ਼ਾਦ ਲੈਂਦੀ ਹਾਂ ਤਾਂ ਫਿਰ ਮੈਨੂੰ ਇਵੇਂ ਲੱਗਦਾ ਮੇਰੇ ਪਾਪਾ ਜੀ ਮੇਰੇ ਪਿੱਛੇ ਖੜੇ ਆ। ਮੈਂ ਪ੍ਰਸ਼ਾਦ ਲੈਣ ਲਈ ਵੀ ਨਾ ਆਪਣੇ ਹੱਥ ਖੋਲ ਕੇ ਨਹੀਂ ਲੈ ਸਕਦੀ, ਇਤਨਾ ਮੇਰੇ ਮਨ ਤੇ ਅਸਰ ਪਿਆ। ਤੇ ਉਹਨਾਂ ਦੀ ਅਸੀਸ ਰਹੀ ਹੈ ਕਿ ਮੈਨੂੰ ਕਿਸੇ ਚੀਜ਼ ਦੀ ਕਮੀ ਨਹੀਂ ਆਈ, ਚਾਹੇ ਮੈਂ ਉਸ ਦਾਤ ਦੇ ਕਾਬਿਲ ਰਹੀ ਹਾਂ ਕਿ ਨਹੀਂ, ਪਰਮਾਤਮਾ ਨੇ ਹਰ ਖੁਸ਼ੀ ਦਿੱਤੀ ਹੈ, ਬਹੁਤ ਪਿਆਰ ਦਿੱਤਾ। ਤੇ ਸਭ ਤੋਂ ਵੱਡਾ ਖਜ਼ਾਨਾ ਜਿਹੜਾ ਉਹ ਪਿਆਰ ਹੈ, ਉਹੀ ਸਾਡੇ ਨਾਲ ਜਾਂਦਾ ਹੈ ਹਰ ਜਗ੍ਹਾ, ਉਹੀ ਜਿਹੜਾ ਸਾਡੇ ਨਾਲ ਰਹਿੰਦਾ ਹੈ।
ਬਿਲਕੁਲ, ਤਾਂ ਹੀ ਤੁਹਾਡੇ ਅੰਦਰ ਇੰਨਾ ਪਿਆਰ, ਇੰਨੀ ਮਮਤਾ, ਇੰਨਾ ਮੋਹ ਹੈ ਕਿ ਤੁਸੀਂ ਆਪਣੀ ਕਿਸੇ ਬਗਾਨੇ ਨੂੰ ਵੀ ਆਪਣਾ ਬਣਾ ਲੈਂਦੇ ਹੋ। ਜਦੋਂ ਮੈਂ ਤੁਹਾਡੇ ਨਾਲ ਗੱਲ ਕੀਤੀ ਸੀ, ਮੈਨੂੰ ਕਦੇ ਲੱਗਿਆ ਹੀ ਨਹੀਂ ਵੀ ਮੈਂ ਤੁਹਾਡੇ ਨਾਲ ਪਹਿਲੀ ਵਾਰੀ ਗੱਲ ਕਰ ਰਹੀ ਹਾਂ, ਤੇ ਇਵੇਂ ਲੱਗਿਆ ਕਿ ਮੈਂ ਆਪਣੀ ਹੀ ਮਾਂ ਨਾਲ, ਆਪਣੀ ਦਾਦੀ ਨਾਲ ਗੱਲ ਕਰਦੀ ਹਾਂ। ਤੇ ਮਤਲਬ ਇੱਕ ਮਿੰਟ ਲਈ ਵੀ ਇਹ ਮਹਿਸੂਸ ਨਹੀਂ ਤੁਸੀਂ ਹੋਣ ਦਿੰਦੇ ਕਿ ਤੁਸੀਂ ਕਿਸੇ ਹੋਰ ਨਾਲ ਗੱਲ ਕਰ ਰਹੇ ਹੋ। ਸਭ ਨੂੰ ਤੁਸੀਂ ਇੰਨਾ ਪਿਆਰ ਦਿੰਦੇ ਹੋ। ਮੈਂ ਤੁਹਾਡੀ ਅਕਸਰ ਪੋਸਟਾਂ 'ਚ ਦੇਖਦੀ ਹਾਂ, ਤੁਸੀਂ ਆਪਣੀ ਜਿਹੜੇ ਤੁਹਾਡੇ ਡਾਟਰ ਇਨ ਲਾਅ ਨੇ, ਤੁਹਾਡੇ ਨੂੰਹ ਨੇ, ਤੁਸੀਂ ਉਹਨਾਂ ਨੂੰ ਧੀਆਂ ਤੋਂ ਵੀ ਜ਼ਿਆਦਾ ਵੱਧ ਕੇ ਤੁਸੀਂ ਪਿਆਰ ਕਰਦੇ ਹੋ। ਤੁਸੀਂ ਉਹਨਾਂ ਦੀ ਹਰ ਇੱਕ ਖੁਸ਼ੀ ਜਿਹੜੀ ਉੱਥੇ ਸ਼ੇਅਰ ਕਰਦੇ ਹੋ।
ਹਾਂਜੀ ਹਾਂਜੀ ਜੀ, ਇਹ ਕਿਉਂਕਿ ਇਹ ਸਾਰਾ ਕੁਝ ਮੈਂ ਆਪਣੇ ਮਦਰ ਇਨ ਲਾ ਤੋਂ ਸਿੱਖਿਆ। ਉਹਨਾਂ ਨੇ ਬੜਾ ਪਿਆਰ ਦਿੱਤਾ ਬਹੁਤ। ਪਹਿਲਾਂ ਹੀ, ਸਭ ਤੋਂ ਪਹਿਲਾਂ ਉਹਨਾਂ ਨੇ ਮੈਨੂੰ ਦੇਖਿਆ ਸੀ ਤੇ ਮੈਨੂੰ ਗਲੇ ਲਗਾਇਆ। ਮੇਰੇ ਮੱਥੇ ਤੇ ਬਿੰਦੀ ਵੀ ਉਹਨਾਂ ਨੇ ਲਗਾਈ ਸੀ, ਕਹਿੰਦੇ ਸੀ
ਤੁਹਾਡੀ ਬਿੰਦੀ ਦੀ ਇੱਕ ਖਾਸੀਅਤ, ਵੱਡੀ ਬਿੰਦੀ ਤੁਸੀਂ ਲਾਉਂਦੇ, ਤੁਹਾਨੂੰ ਬਹੁਤ ਸੂਟ ਕਰਦੀ ਹੈ, ਬਹੁਤ ਜੱਚਦੀ ਹੈ। ਇਹਦਾ ਕੋਈ ਖਾਸ ਕਾਰਨ ਹੈ ਜਾਂ ਤੁਹਾਡਾ ਮਤਲਬ ਕਿਸ ਤਰ੍ਹਾਂ ਇਹ ਵੱਡੀ ਬਿੰਦੀ ਲਾਉਣ ਦਾ ਕੀ ਇਹਦੇ ਪਿੱਛੇ ਰਾਜ਼ ਹੈ ਕੋਈ?
ਹਾਂਜੀ, ਨਹੀਂ ਨਹੀਂ, ਰਾਜ਼ ਨਹੀਂ ਹੈ। ਮੇਰੇ ਮਦਰ ਇਨ ਲਾ ਨੂੰ ਪਸੰਦ ਸੀ, ਉਹਨਾਂ ਨੇ ਪਹਿਲਾਂ ਇਹ ਬਿੰਦੀ ਲਗਾਈ ਤੇ ਕਹਿੰਦੇ ਸੀ, ਮੋਹਨ, ਮੈਨੂੰ ਇਵੇਂ ਲੱਗਦਾ ਤੇਰੇ ਮੱਥੇ ਤੇ ਸੂਰਜ ਬਈ ਚਮਕਦਾ ਮੈਨੂੰ ਮਹਿਸੂਸ ਹੁੰਦਾ। ਤੇ ਜਦੋਂ ਜਿਸ ਦਿਨ ਬਿਆਨ ਜੀ ਪੂਰੇ ਹੋਏ, ਮੈਂ ਮਤਲਬ ਕਿ ਘਰ ਸੀ ਇਹ, ਕਿਉਂਕਿ ਮੇਰੀ ਛੋਟੀ ਪੋਤੀ ਲੱਡੂ ਮੈਂ ਜਿਸ ਨੂੰ ਕਹਿੰਦੀ ਹਾਂ, ਇਹ ਮੇਰੇ ਗੋਦੀ ਵੀ ਸੀ। ਮੈਂ ਇੱਕਦਮ ਜਦੋਂ ਮੈਨੂੰ ਦੱਸਿਆ ਵੀ ਐਕਸਪਾਇਰ ਹੋ ਗਏ, ਤਾਂ ਮੈਂ ਬਿੰਦੀ ਉਤਾਰ ਕੇ ਇੱਥੇ ਆਪਣੇ ਗਲੇ ਦੇ ਵਿੱਚ ਲਗਾ ਲਈ। ਇੱਕਦਮ ਚੀਕਾਂ ਮਾਰ ਕੇ ਰੋਣ ਲੱਗੀ, "ਦਾਦੂ ਦੀ ਬਿੰਦੀ ਹੈ ਦਾਦੀ।" ਉਸਨੇ ਚੁੱਕ ਕੇ ਨਾ ਬਿੰਦੀ ਮੇਰੇ ਮੱਥੇ ਤੇ ਲਗਾ ਤੀ। ਤੇ ਫਿਰ ਜਿੱਥੇ ਕਿਤੇ ਵੀ ਜੇ ਮੈਂ ਨਹੀਂ ਲਗਾਉਂਦੀ ਸੀ ਨਾ, ਇੱਧਰ ਉੱਧਰ ਲੱਭਦਿਆਂ ਮੇਰੀ ਬਿੰਦੀ ਉਹ ਮੱਥੇ ਤੇ ਲਗਾ ਦਿੰਦੇ ਸੀ। ਤੇ ਸਾਰੇ ਕਹਿਣ ਲੱਗੇ, "ਅੱਜ ਤੋਂ ਬਾਅਦ ਤੁਸੀਂ ਬਿੰਦੀ ਨਹੀਂ ਉਤਾਰਨੀ। ਇਸ ਦਾਦੂ ਇਹੀ ਚਾਹੁੰਦੇ ਆ ਕਿ ਤੁਹਾਡੇ ਮੱਥੇ ਤੇ, ਜਾਂ ਮਦਰ ਇਨ ਲਾ ਵੀ ਉਹ ਚਾਹੁੰਦੇ ਆ ਕਿ ਮੱਥੇ ਤੇ ਤੁਹਾਡੇ ਬਿੰਦੀ ਰਹੇ।
ਜ਼ਿੰਦਾ ਰੱਖਿਆ ਹੋਇਆ ਅੱਜ ਵੀ ਆਪਣੇ ਖਿਆਲਾਂ 'ਚ। ਤੁਸੀਂ ਉਹਨਾਂ ਨੂੰ ਜਦੋਂ ਤੁਹਾਡੀ ਆਪਣੀਆਂ ਪੋਸਟਾਂ ਦੇ ਵਿੱਚ ਤੁਸੀਂ ਸਾਂਝਾ ਕਰਦੇ ਹੋ, ਸ਼ੇਅਰ ਕਰਦੇ ਹੋ, ਆਪਣਾ ਤੁਸੀਂ ਪਿਆਰ ਵੀ, ਇਹੋ ਜਿਹੀਆਂ ਕੁਛ ਨਿੱਜੀ ਚੀਜ਼ਾਂ ਵੀ ਤੁਸੀਂ ਸ਼ੇਅਰ ਕਰਦੇ ਹੋ ਕਿ ਤੁਹਾਡੇ ਨਾਲ ਆਪਸ ਦੇ ਵਿੱਚ ਜਿਹੜਾ ਤੁਹਾਡਾ ਰਿਸ਼ਤਾ ਸੀ, ਅੱਜ ਵੀ ਤੁਸੀਂ ਉਹਨਾਂ ਨੂੰ ਨਾਲ ਮਹਿਸੂਸ ਕਰਦੇ ਹੋ। ਇਹ ਬਹੁਤ ਹੀ ਇੱਕ ਵੱਡੀ ਚੀਜ਼ ਹੈ। ਤੇ ਇਸ ਤੋਂ ਇਲਾਵਾ ਜਿਹੜਾ ਅਸੀਂ ਗੱਲ ਕਰਾਂਗੇ ਕਿ ਔਰਤਾਂ ਦੇ ਬਾਰੇ, ਜਿਵੇਂ ਅੱਜ ਅਸੀਂ ਇਸ ਵਿਸ਼ੇ ਨੂੰ ਵੀ ਇਸ ਤਰ੍ਹਾਂ ਪੇਸ਼ ਕੀਤਾ ਕਿ ਜਿਹੜੀ ਇੱਕ ਆਮ ਔਰਤ ਦਾ ਖ਼ਾਸ ਸਫ਼ਰ। ਹਾਲਾਂਕਿ ਔਰਤ ਜਿਹੜੀ ਹੈ ਆਮ ਤੇ ਨਹੀਂ ਹੁੰਦੀ, ਖ਼ਾਸ ਹੀ ਹੈ ਹਮੇਸ਼ਾ, ਕਿਉਂਕਿ ਇੰਨਾ ਕੁਛ ਜਿਹੜਾ ਉਹ ਸਮਾਜ ਨੂੰ ਉਹਦੀ ਦੇਣ ਹੈ। ਪਰ ਫਿਰ ਵੀ ਜਿਹੜੀਆਂ ਅਸੀਂ ਆਮ ਤੌਰ ਤੇ ਗੱਲ ਕਰੀਏ ਕਿ ਘਰਾਂ ਦੇ ਵਿੱਚ ਜੋ ਔਰਤਾਂ ਨੇ, ਜਿਨ੍ਹਾਂ ਨੇ ਕੋਈ ਕ੍ਰੀਏਟੀਵਿਟੀ ਨੂੰ ਆਪਣਾ ਕੋਈ ਸਾਥੀ ਨਹੀਂ ਬਣਾਇਆ, ਉਹਨਾਂ ਨੇ ਘਰ ਨੂੰ ਸੰਭਾਲਣ ਤੇ, ਆਪਣੇ ਪਰਿਵਾਰ ਨੂੰ ਸੰਭਾਲਣ ਤੇ ਹੀ ਆਪਣਾ ਜਿਹੜਾ ਉਹ ਸਾਰਾ ਕੁਛ ਉੱਥੇ ਦਿੱਤਾ। ਤੇ ਕਈ ਵਾਰੀ ਇਹ ਵੇਖਣ ਚ ਆਉਂਦਾ ਕਿ ਕੁਛ ਖ਼ਾਸ ਉਮਰ ਦੇ ਵਿੱਚ, ਜਾਂ ਫਿਰ ਵੈਸੇ ਕੋਈ ਉਮਰ ਨਹੀਂ ਹੁੰਦੀ, ਕਿ ਜੋ ਇਕੱਲਾਪਨ ਫੀਲ ਹੋਣ ਲੱਗ ਜਾਂਦਾ, ਮਹਿਸੂਸ ਹੋਣ ਲੱਗ ਜਾਂਦਾ ਹੈ, ਕਿ ਲੱਗਦਾ ਕਿ ਜ਼ਿੰਦਗੀ 'ਚ ਕੁਛ ਰਿਹਾ ਨਹੀਂ ਕਰਨ ਵਾਸਤੇ। ਤੁਸੀਂ ਅੱਜ ਇਸ ਉਮਰ ਦੇ ਵਿੱਚ ਆਪਣਾ ਸ਼ੌਕ ਜ਼ਿੰਦਾ ਰੱਖਿਆ ਹੋਇਆ, ਤੁਸੀਂ ਫੇਸਬੁੱਕ ਤੇ ਵੀ ਐਕਟਿਵ ਰਹਿੰਦੇ ਹੋ, ਪੋਸਟਾਂ ਆਪਣੀਆਂ ਪਾਉਂਦੇ ਹੋ ਤੇ ਇਸ ਤੋਂ ਇਲਾਵਾ ਤੁਸੀਂ ਲਿਖਦੇ ਵੀ ਹੋ। ਤੇ ਤੁਸੀਂ ਇਸ ਚੀਜ਼ ਦੇ ਨਾਲ ਕੀ ਮਹਿਸੂਸ ਕਰਦੇ ਹੋ ਕਿ ਕ੍ਰੀਏਟੀਵਿਟੀ ਜਿਹੜੀ ਹੈ ਇੱਕ ਔਰਤ ਵਾਸਤੇ ਜ਼ਰੂਰੀ ਹੈ, ਮਤਲਬ ਉਹਨੇ ਆਪਣੇ ਸ਼ੌਕ ਜਿਹੜੇ ਨੇ ਉਹ ਪੂਰੇ ਕਰਨੇ ਹੀ ਚਾਹੀਦੇ ਨੇ ਤਾਂ ਕਿ ਉਹ ਹਮੇਸ਼ਾ ਇੱਕ ਲਾਈਵਲੀ ਹੋ ਕੇ ਵਿਚਰ ਸਕੇ? ਜੇ ਔਰਤ ਖੁਸ਼ ਰਹੇਗੀ ਤੇ ਆਬਵੀਅਸਲੀ ਘਰ ਵੀ ਜਿਹੜਾ ਉਹ ਜ਼ਿਆਦਾ ਵਧੀਆ ਤਰੀਕੇ ਨਾਲ ਚਲਾ ਸਕਦੀ ਹੈ।
ਹਾਂਜੀ, ਬਲਜੀਤ ਜੀ, ਮੈਂ ਕਹਾਂਗੀ, ਸਭ ਤੋਂ ਪਹਿਲਾਂ ਮੈਂ ਅਖਬਾਰ ਦੇ ਵਿੱਚ ਇਹ ਨਾਅਰਾ ਦਿੱਤਾ ਸੀ, "ਔਰਤ ਕਮਜ਼ੋਰ ਨਹੀਂ, ਔਰਤ ਮਰਦ ਦੀ ਕਮਜ਼ੋਰੀ ਹੈ।" ਇਹ ਫਿਰ ਉਸ ਤੋਂ ਬਾਅਦ ਕਈਆਂ ਨੇ ਕਨਵਰਟ ਵੀ ਕੀਤਾ, ਅਣਜੰਮੀ ਧੀ ਦੇ ਬਾਰੇ ਵੀ ਲਿਖਿਆ। ਸਾਡੇ ਘਰ ਵਿੱਚ ਜਿਵੇਂ ਸਿੱਖੀ ਦਾ ਪ੍ਰਕਾਸ਼ ਰਿਹਾ, ਔਰ ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਸਾਡੀ ਜੁਆਇੰਟ ਫੈਮਿਲੀ ਰਹੀ ਹੈ। ਖਾਣਾ ਤਿਆਰ ਹੁੰਦਾ ਤੇ ਠੀਕ ਹੈ, ਲੇਡੀਜ਼ ਤਿਆਰ ਕਰਦੀਆਂ ਸੀ ਤੇ ਸਾਰੇ ਇਕੱਠੇ ਬੈਠ ਕੇ ਖਾਂਦੇ ਸੀ। ਤਾਇਆ ਜੀ ਵੱਡੇ, ਮਤਲਬ ਸਭ ਤੋਂ ਪਹਿਲਾਂ ਬੱਚੇ ਤੇ ਔਰਤਾਂ ਨੂੰ ਬਿਠਾ ਦਿੰਦੇ ਸੀ। ਉਦੋਂ ਬੋਰੀਆਂ ਚਟਾਈਆਂ ਹੁੰਦੀਆਂ ਸੀ, ਉੱਥੇ ਬਿਠਾ ਕੇ ਉਹਨਾਂ ਨੇ ਫਿਰ ਉਹਨਾਂ ਨੂੰ, ਔਰਤਾਂ ਨੂੰ ਪਹਿਲੇ ਖਾਣਾ ਖਵਾਉਣਾ ਵੀ ਕਿਉਂਕਿ ਇਹਨਾਂ ਨੇ ਬਣਾਇਆ ਹੈ, ਖੜੀਆਂ ਰਹੀਆਂ, ਤੇ ਫਿਰ ਉਸ ਤੋਂ ਬਾਅਦ ਉਹਨਾਂ ਦੇ ਹੱਥੋਂ ਫਿਰ ਆਪ ਖਾਂਦੇ ਹੁੰਦੇ ਸੀ। ਈਵਨ ਵੀ ਕਈ ਵਾਰੀ
ਘਰਾਂ ਵਿੱਚ ਵੀ ਉਹ ਬਚਿਆ ਹੋਇਆ ਪਿੱਛੋਂ ਸਭ ਤੋਂ ਬਾਅਦ ਚ ਉਹਨਾਂ ਨੇ ਖਾਣਾ ਹੁੰਦਾ ਹੈ, ਪਹਿਲਾਂ ਸਾਰੇ ਪਰਿਵਾਰ ਨੂੰ ਖਵਾ ਕੇ, ਪਰ ਇਹ ਬੜੀ
ਹਾਂਜੀ, ਇਹ ਸਾਡੇ ਘਰ ਦੀ ਨਾ ਇੱਕ ਰੀਤ ਸੀ। ਮਤਲਬ ਦਾਦਾ ਜੀ ਨੂੰ ਪਤਾ ਸੀ ਵੀ ਕਿਸ ਨੂੰਹ ਦੀ ਕੀ ਕਮਜ਼ੋਰੀ ਹੈ ਜਾਂ ਕੀ ਚੀਜ਼ ਅੱਛੀ ਲੱਗਦੀ ਹੈ। ਝਾਈ ਜੀ ਚਾਹ ਬਿਨਾਂ ਨਹੀਂ ਰਹਿੰਦੇ ਸੀ ਤੇ ਉਦੋਂ ਹਰੀ ਚਾਹ ਬਣਦੀ ਹੁੰਦੀ ਸੀ, ਝਾਈ ਜੀ ਦੱਸਦੇ ਸੀ, ਤੇ ਕਹਿੰਦੇ ਸਪੈਸ਼ਲੀ ਮੇਰੇ ਲਈ ਨਾ ਉਹਨਾਂ ਨੇ ਕਾਲੀ ਚਾਹ ਲਿਆ ਕੇ ਨਾ ਛੁਪਾ ਕੇ ਰੱਖ ਦੇਣੀ ਤੇ ਕਹਿਣਾ, "ਅੱਤਰ, ਤੇਰੇ ਵਾਸਤੇ ਮੈਂ ਚਾਹ ਰੱਖੀ ਹੋਈ ਹੈ, ਵੀ ਚਾਹ ਪੱਤੀ ਨਾ ਲਿਆ ਕੇ ਰੱਖ ਦੇਣੀ।" ਵੀ ਇੰਨਾ ਧਿਆਨ ਰੱਖਦੇ ਸੀ। ਬਹੁਤ ਹੀ ਸਾਡਾ ਪਰਿਵਾਰ ਜਿਹੜਾ ਹੈ ਪਿਆਰ ਵਾਲਾ ਰਿਹਾ ਹੈ। ਮਤਲਬ ਹਰ ਰਿਸ਼ਤੇ ਨੂੰ ਮੈਂ ਮਾਣਿਆ, ਭੂਆ, ਚਾਚੀ, ਤਾਈ। ਮੇਰੇ ਤਾਈ ਜੀ ਦੇ ਚਾਰ ਬੱਚੇ ਹੋਏ ਸੀ, ਡੈਥ ਹੋ ਗਈ, ਤੇ ਉਹਨਾਂ ਨੇ ਸਾਨੂੰ ਬੱਚਿਆਂ ਵਾਲਾ ਪਿਆਰ ਦਿੱਤਾ। ਮੈਂ ਜੋ ਕੁਝ ਵੀ ਸਿੱਖਿਆ ਆਪਣੇ ਤਾਈ ਮਾਂ ਤੋਂ, ਦਾਦੀ ਮਾਂ ਤੋਂ, ਤੇ ਇਹ ਸਭ ਚੀਜ਼ਾਂ ਸਾਡੇ ਘਰ ਦੇ ਵਿੱਚ ਸੀ। ਪਹਿਲੀ ਪਾਠਸ਼ਾਲਾ ਔਰਤ ਦੇ ਲਈ, ਔਰਤ ਦਾ ਸਨਮਾਨ ਕਿਵੇਂ ਕਰਨਾ ਹੈ, ਅਸੀਂ ਆਪਣੇ ਘਰ ਤੋਂ ਹੀ ਸਿੱਖਿਆ। ਤੇ ਤੁਸੀਂ ਦੂਸਰਾ ਸਵਾਲ ਇਹ ਕੀਤਾ ਕਿ ਬਈ ਓਲਡ ਏਜ ਚ ਆ ਕੇ ਅਸੀਂ ਜਿਹੜੇ ਇਕਾਂਤ ਜਾਂ ਤਨਹਾਈ ਮਹਿਸੂਸ ਕਰਦੇ ਹਾਂ। ਸਭ ਤੋਂ ਪਹਿਲਾਂ ਮੈਂ ਜਦੋਂ ਵੀ ਸੱਸ ਬਣੀ ਹਾਂ, ਕਿਉਂਕਿ ਮੈਂ ਆਪਣੇ ਮਦਰ ਇਨ ਲਾ ਤੋਂ ਬਹੁਤ ਸਿੱਖਿਆ ਸੀ। ਈਵਨ ਮੈਂ ਇੱਥੇ ਡਿਸਕਲੋਜ਼ ਕਰਨਾ ਚਾਹੁੰਦੀ ਹਾਂ ਕਿ ਵੀ ਮੈਨੂੰ ਨਾ ਹਰ ਮਹੀਨੇ ਬੁਖਾਰ ਹੋ ਜਾਂਦਾ ਸੀ, ਮਲੇਰੀਆ ਬੁਖਾਰ, ਤੇ ਹੋਣਾ ਵੀ ਉਸ ਦੇ ਨਾਲ ਮੇਰੇ ਪੀਰੀਅਡ ਸ਼ੁਰੂ ਹੋ ਜਾਣੇ, ਤੇ ਮੇਰੇ ਕੱਪੜੇ ਖਰਾਬ ਹੋ ਜਾਣੇ। ਉਦੋਂ ਇੰਨਾ ਕੰਮ ਕਰਨ ਵਾਲੀਆਂ ਵੀ ਨਹੀਂ ਹੁੰਦੀਆਂ ਸੀ। ਮੇਰੇ ਮਦਰ ਇਨ ਲਾ ਨੇ ਇੰਨਾ ਪਿਆਰ ਦੇ ਨਾਲ ਮੇਰੇ ਕੱਪੜੇ ਬਦਲਾ ਕੇ ਉਹਨਾਂ ਕੱਪੜਿਆਂ ਨੂੰ ਆਪ ਧੋਣਾ। ਮੈਂ ਉਸ ਮਾਂ ਦਾ ਕਰਜ਼ ਕਿਵੇਂ ਉਤਾਰ ਸਕਦੀ ਹਾਂ ਜਿਸਨੇ ਮੇਰੇ ਗੰਦੇ ਕੱਪੜੇ ਵੀ ਧੋਤੇ ਹੈ, ਔਰ ਉਹਨਾਂ ਤੋਂ ਹੀ ਮੈਂ ਅੱਛਾ ਬਣਨਾ ਸਿੱਖਿਆ। ਮੈਂ ਸੋਚਦੀ ਹਾਂ ਮੈਂ ਉਹਨਾਂ ਦੀ ਕਾਪੀ ਕਰ ਰਹੀ ਹਾਂ। ਤੇ ਦੀਪ ਵੀ ਜਦੋਂ ਡੋਲੀ ਆਉਣ ਲੱਗੇ, ਇਹਨਾਂ ਦੇ ਮੰਮਾ ਨੇ ਮੈਨੂੰ ਕਿਹਾ ਕਿ ਇਸ ਨੂੰ ਪੜ੍ਹਨ ਦਾ ਸ਼ੌਂਕ ਹੈ, ਤੇ ਮੈਂ ਕਿਹਾ, ਇਹ ਸਾਡੀ ਤਾਂ ਰੂਹ ਮਿਲ ਗਈ ਹੈ, ਮੈਨੂੰ ਵੀ ਪੜ੍ਹਨ ਦਾ ਸ਼ੌਂਕ ਹੈ। ਮੈਨੂੰ ਬਿਆਨ ਜੀ ਨੇ ਬਾਅਦ ਦੇ ਵਿੱਚ ਹੀ ਐਮਏ ਕਰਵਾਈ। ਮੈਂ ਮਤਲਬ ਕਿ ਪਬਲਿਕ ਰਿਲੇਸ਼ਨ ਦਾ ਡਿਪਲੋਮਾ ਕੀਤਾ, ਹੋਮਿਓਪੈਥੀ ਦਾ ਕੀਤਾ, ਮਤਲਬ ਮੈਂ ਸਾਰੀ ਉਮਰ ਪੜ੍ਹਦੀ ਰਹੀ ਹਾਂ ਜਦ ਤੱਕ ਉਹ ਰਹੇ ਹੈ। ਤੇ ਮੈਂ ਕਿਹਾ ਇਸ ਆਪਣੀ ਹਿੰਮਤ ਹੈ। ਤੇ ਉਸ ਬੱਚੀ ਲਈ ਮੈਂ ਫਿਰ ਪਟਿਆਲਾ ਤੋਂ ਸ਼ਿਫਟ ਹੋਈ ਸੀ, ਕਿਉਂਕਿ ਉਸਦੀ PhD complete ਹੋਣੀ ਸੀ। ਰਿਟਾਇਰ ਹੋਣ ਤੋਂ ਬਾਅਦ ਮੈਂ ਦੀਪ ਦੇ ਕੋਲ ਹੀ ਰਹੀ ਹਾਂ। ਫਿਰ ਮੈਂ ਇੱਥੇ ਹੀ ਰਹਿ ਗਈ ਕਿ ਵੀ PhD complete ਕਰ ਲੇ, ਬਾਈ ਚਾਂਸ ਬੇਬੀ ਵੀ ਹੋ ਗਈ, ਔਰ ਉਸ ਨੂੰ ਵੀ ਮੈਂ ਇੱਕ ਦਿਨ ਵੀ ਦੀਪ ਨੂੰ ਨਹੀਂ ਦਿੱਤਾ ਵੀ ਪਹਿਲੇ ਦਿਨ ਤੋਂ ਤੁਸੀਂ ਇਹ ਕਹਿ ਲਓ ਕਿ ਮੈਂ ਉਸ ਬੱਚੀ ਨੂੰ ਸੰਭਾਲਿਆ ਤਾਂ ਕਿ ਇਹ ਬਿਲਕੁਲ ਫ੍ਰੀ ਰਹੇ। ਫਿਰ ਜੌਬ ਵੀ ਲੱਗ ਗਈ, ਫਿਰ ਇਸਨੇ ਲੈਫਟੀਨੈਂਟ ਦਾ ਵੀ ਆ ਗਿਆ। ਮਤਲਬ ਰੁਝੇਵੇਂ ਇਹ ਇਸ ਕਰਕੇ ਹੀ ਪੂਰੇ ਕਰ ਸਕੀ ਹੈ ਜੇ ਜੁਆਇੰਟ ਫੈਮਿਲੀ ਰਹੀ ਹੈ। ਤੇ ਮੈਂ ਤੇ ਬੱਚਿਆਂ ਨੂੰ ਸੰਦੇਸ਼ ਦੇਵਾਂਗੀ ਕਿ ਜਦੋਂ ਤੁਸੀਂ ਸੱਸ ਨੂੰ ਆਪਣੀ ਮਾਂ ਵਾਂਗੂ ਸਮਝਦੇ ਹੋ ਨਾ, ਤਾਂ ਸੱਸਾਂ ਵੀ ਬੁਰੀਆਂ ਨਹੀਂ ਹੁੰਦੀਆਂ, ਜਿਵੇਂ ਮਰਦ ਬੁਰੇ ਨਹੀਂ ਹੁੰਦੇ, ਬਸ਼ਰਤੇ ਕਿ ਉਹਨਾਂ ਨੂੰ ਸਮਝਿਆ ਜਾਏ, ਹਰ ਰਿਸ਼ਤੇ ਨੂੰ ਸਮਝਿਆ ਜਾਏ, ਤਾਂ ਮਤਲਬ ਕਿ ਜੀਵਨ ਸੌਖਾ ਹੋ ਜਾਂਦਾ ਹੈ।
ਤੇ ਕਮੀਜ਼ ਤਾਂ ਮਿਲਣੀ ਚਾਹੀਦੀ ਹੈ। ਕੋਈ ਨਹੀਂ, ਐਡਜਸਟਮੈਂਟ ਕਰਨੀ ਪੈਂਦੀ ਹੈ ਆਪਾਂ ਨੂੰ। ਅਸੀਂ ਵੱਡੇ ਹਾਂ, ਬਹੁਤ ਕੁਝ ਬਰਦਾਸ਼ਤ ਕਰਨਾ ਹੈ। ਉਹ ਬੱਚੇ ਹੈ, ਉਹਨਾਂ ਦੇ ਆਪਣੇ ਸੁਪਨੇ ਹੈ, ਤੁਸੀਂ ਥੋੜਾ ਜਿਹਾ ਉਹਨਾਂ ਨੂੰ ਉਡਾਰੀ ਮਾਰਨ ਦਿਓ, ਚਾਹੇ ਬੇਟੀ ਹੈ ਜਾਂ ਨੂੰਹ ਹੈ। ਜਦੋਂ ਆਪਾਂ ਇੱਕੋ ਜਿਹਾ ਸਮਝਦੇ ਹਾਂ ਤਾਂ ਜ਼ਰੂਰ ਐਡਜਸਟਮੈਂਟ ਠੀਕ ਹੁੰਦੀ ਹੈ।
ਬਿਲਕੁਲ, ਜੇ ਤੁਸੀਂ, ਦੋਵਾਂ ਪਾਸਿਓਂ ਹੀ ਹੁੰਦਾ ਹੈ, ਜੇ ਤੁਸੀਂ ਇੱਕ ਪਾਸੇ ਕੋਸ਼ਿਸ਼ ਕਰਨ ਨਾਲ ਤੇ ਨਹੀਂ, ਦੋਵਾਂ ਪਾਸੇ ਹੀ ਜਿਹੜੀ ਕੋਸ਼ਿਸ਼ ਉਹ ਜ਼ਰੂਰ ਹੋਣੀ ਚਾਹੀਦੀ ਹੈ ਵੀ ਜੇ ਤੁਸੀਂ ਜਦੋਂ ਦੂਸਰੇ ਘਰ ਦੇ ਵਿੱਚ ਜਾਂਦੇ ਹਾਂ, ਅਸੀਂ ਉਹਨਾਂ ਦੇ ਤੌਰ ਤਰੀਕੇ ਅਪਣਾਉਂਦੇ ਹੋਏ ਕੁਝ ਸਮਾਂ ਲੱਗਦਾ ਹੈ, ਪਰ ਜੇ ਪਰਿਵਾਰ ਦੇ ਮੈਂਬਰ ਇਸ ਚੀਜ਼ ਨੂੰ ਸਮਝਦੇ ਨੇ ਕਿ ਉਹ ਟਾਈਮ ਜਿਹੜਾ ਉਹ ਦਿੰਦੇ ਨੇ ਬੱਚੀ ਨੂੰ, ਤੇ ਉਹ ਵੀ ਆਪਣਾ ਸਮਝਣ ਲੱਗ ਜਾਂਦੀ ਹੈ ਹੌਲੀ ਹੌਲੀ ਘਰ ਨੂੰ। ਪਰ ਜੇ ਇੱਕਦਮ ਸੋਚੀਏ ਕਿ ਆਉਂਦੇ ਹੀ ਸਭ ਬਦਲ ਜਾਏਗਾ, ਉਹ ਥੋੜਾ ਜਿਹਾ ਔਖਾ ਹੁੰਦਾ ਹੈ। ਤੇ ਇੱਕ ਚੀਜ਼ ਹੋਰ ਮੇਰੇ ਮਨ 'ਚ ਸੀ, ਹਾਲਾਂਕਿ ਗੱਲਾਂ ਬਹੁਤ ਨੇ ਪਰ ਸਾਡੇ ਕੋਲ ਟਾਈਮ ਜਿਹੜਾ ਉਹ ਥੋੜਾ ਜਿਹਾ ਲਿਮਿਟਿਡ ਹੀ ਹੈ, ਤੇ ਇੱਕ ਚੀਜ਼ ਮੈਂ ਹੋਰ ਪੁੱਛਣਾ ਚਾਹਾਂਗੀ, ਜਿਵੇਂ ਜਿਹੜੀ ਬੋਲਡ ਲਿਖਣਾ, ਯਾਨੀ ਕਿ ਇੱਕ ਔਰਤਾਂ ਜਦੋਂ ਲਿਖਦੀਆਂ ਨੇ, ਕੁਛ ਇਹੋ ਜਿਹੇ ਵਿਸ਼ੇ ਹੁੰਦੇ ਨੇ ਜਿਹੜੇ ਬੜੇ ਸੰਵੇਦਨਸ਼ੀਲ ਹੁੰਦੇ ਨੇ, ਬੜੇ ਸੈਂਸਿਟਿਵ ਹੁੰਦੇ ਨੇ, ਜਿਹੜੇ ਬੋਲਡ ਵੀ ਜਿਨ੍ਹਾਂ ਨੂੰ ਅਸੀਂ ਕਹਿ ਸਕਦੇ ਹਾਂ ਹੁੰਦੇ ਨੇ, ਜਿਨ੍ਹਾਂ ਤੇ ਸ਼ਾਇਦ ਸਮਾਜ ਜਿਹੜਾ ਉਹ ਸਾਡਾ ਹਲੇ ਓਨਾ ਤਿਆਰ ਨਹੀਂ ਹੁੰਦਾ ਕਿ ਇੱਕ ਔਰਤ ਉਸ ਵਿਸ਼ੇ ਤੇ ਲਿਖ ਸਕੇ। ਤੇ ਤੁਹਾਡੀਆਂ ਲਿਖਤਾਂ ਮੈਂ ਦੇਖੀਆਂ ਨੇ, ਤੁਸੀਂ ਕਾਫੀ ਚੀਜ਼ਾਂ ਉਹਨਾਂ ਦੇ ਵਿੱਚ ਬੋਲਡ ਵੀ ਲਿਖਦੇ ਹੋ। ਤੇ ਕੁਛ ਹੋਰ ਔਰਤਾਂ ਨੂੰ ਵੀ ਮੈਂ ਜਾਣਦੀ ਹਾਂ ਜਿਹੜੀ ਫੇਸਬੁੱਕ ਦੇ ਉੱਤੇ ਬਹੁਤ ਬੋਲਡ ਲਿਖਦੇ ਨੇ। ਤੇ ਤੁਹਾਨੂੰ ਕਦੇ ਇਸ ਤਰ੍ਹਾਂ ਤੁਹਾਨੂੰ ਲੱਗਦਾ ਹੈ ਵੀ ਇਹ ਚੀਜ਼ ਜਿਹੜੀ ਹੈ ਸਮਾਜ ਦੇ ਵਿੱਚ ਹੌਲੀ-ਹੌਲੀ ਕਿਸ ਤਰੀਕੇ ਨਾਲ ਉਹਨਾਂ ਨੂੰ, ਔਰਤਾਂ ਨੂੰ ਪੇਸ਼ ਕਰਨੀ ਚਾਹੀਦੀ ਹੈ, ਜਾਂ ਫਿਰ ਉਹਨਾਂ ਤੇ ਰਿਐਕਟ ਨਹੀਂ ਕਰਨਾ ਚਾਹੀਦਾ, ਜਾਂ ਫਿਰ ਅਵੋਇਡ ਕਰਨਾ ਚਾਹੀਦਾ? ਤੁਸੀਂ ਕਿਸ ਤਰ੍ਹਾਂ ਟੈਕਲ ਕਰਦੇ ਹੋ ਇਸ ਸਿਚੁਏਸ਼ਨ ਨੂੰ, ਜੇ ਤੁਸੀਂ ਕੁਛ ਇਹੋ ਜਿਹਾ?
ਬਿਲਕੁਲ ਜੀ। ਦੇਖੋ, ਇਹੋ ਜਿਹਾ ਵਿਸ਼ਾ ਥੋੜਾ ਸੈਂਸਿਟਿਵ ਹੁੰਦਾ ਹੈ, ਪਰ ਉਸ ਨੂੰ ਅਸੀਂ ਜਿਹੜਾ ਨਾ ਥੋੜਾ ਜਿਹਾ, ਮਤਲਬ ਕਿ ਬਾਉਂਡਰੀਜ਼ ਰੱਖ ਕੇ, ਕੁਛ ਜਿਹੜੀਆਂ ਹੱਦਾਂ ਰੱਖ ਕੇ ਲਿਖੀਏ ਤਾਂ ਉਹ ਬੁਰਾ ਨਹੀਂ ਲੱਗਦਾ। ਤੇ ਜਿਸ ਤਰ੍ਹਾਂ ਮੈਂ ਸਭ ਤੋਂ ਪਹਿਲਾਂ ਇਹ ਪੀਰੀਅਡਸ ਦੇ ਬਾਰੇ ਮੈਂ ਲਿਖਿਆ ਸੀ ਵੀ ਇਹ ਇੱਕ ਪ੍ਰਾਕਿਰਤਿਕ ਕਿਰਿਆ ਹੈ। ਮਾਹਵਾਰੀ ਜਿਹੜੀ ਇੱਕ ਪ੍ਰਾਕਿਰਤਿਕ ਕਿਰਿਆ ਹੈ, ਜਦੋਂ ਕਿ ਮਤਲਬ ਕਿ ਇਹੋ ਜਿਹੀ ਗੱਲ ਫੇਸਬੁੱਕ ਤੇ ਨਹੀਂ ਲਿਖੀ ਜਾਂਦੀ ਸੀ, ਤੇ ਉਸ ਨੂੰ ਸਾਰਿਆਂ ਨੇ ਐਕਸੈਪਟ ਕੀਤਾ। ਤੇ ਮੈਂ ਆਪਣੇ ਨਾਲ ਆਟੋਬਾਇਓਗ੍ਰਾਫੀ ਦੇ ਵਿੱਚ ਹਰ ਚੀਜ਼ ਲਿਖਦੀ ਰਹੀ ਹਾਂ। ਮੈਨੂੰ ਖੁਸ਼ੀ ਹੈ ਕਿ ਮੈਨੂੰ ਅੱਜ ਤੱਕ ਕੋਈ ਮੈਸੇਂਜਰ ਦੇ ਵਿੱਚ ਗਲਤ ਮੈਸੇਜ ਨਹੀਂ ਆਇਆ ਜਾਂ ਕੋਈ ਗਲਤ ਰਿਸ਼ਤਾ ਜਾਂ ਕਿਸੇ ਤਰ੍ਹਾਂ ਵੀ ਉਹਨਾਂ ਨੇ ਕਦੇ ਵੀ ਮੈਨੂੰ ਹਰਾਸ ਨਹੀਂ ਕੀਤਾ।
ਜੀ, ਜੀ।
ਤੇ ਹਾਲਾਂਕਿ
ਲੋਕਾਂ ਨਾਲ ਹੀ ਜੁੜ ਕੇ ਰਹੋ ਜਿਹੜੇ ਲੋਕ ਇਸ ਇੱਕ ਤਰ੍ਹਾਂ ਦੇ ਖਾਸ ਡਾਈਜੈਸਟਿਵ ਸਿਸਟਮ ਜਿਨ੍ਹਾਂ ਦਾ ਸਟਰੋਂਗ ਹੋਏ, ਕਿ ਜਿਹੜੀ ਤੁਹਾਡੀ ਗੱਲ ਨੂੰ ਜੇ ਤੁਹਾਡੇ ਨਾਲ ਜੁੜੇ ਨੇ ਤੇ ਤੁਹਾਡੀਆਂ ਲਿਖਤਾਂ ਨੂੰ ਉਹ ਪ੍ਰਵਾਨ ਕਰਦੇ ਨੇ, ਨਾ ਕਿ ਤੁਹਾਡੇ ਬਾਕੀ ਅਪੀਅਰੈਂਸ ਨੂੰ ਵੇਖਦੇ ਹੋਏ ਤੁਹਾਡੇ ਨਾਲ ਜੁੜਨ। ਤੁਹਾਡੀ ਇੱਕ ਟੈਲੈਂਟ ਦੇ ਕਰਕੇ ਜੇ ਜੁੜੇ ਨੇ ਤੇ ਉਸ ਦੀ ਕਦਰ ਜਿਹੜੇ ਲੋਕ ਕਰਨ, ਓਨੇ ਕੁ ਲੋਕ ਹੀ ਮੈਨੂੰ ਲੱਗਦਾ ਆਪਣੇ ਦਾਇਰੇ 'ਚ ਰੱਖਣੇ ਚਾਹੀਦੇ ਨੇ।
ਹਾਂਜੀ, ਹਾਂਜੀ, ਦੇਖੋ, ਜੇ ਅਪੀਅਰੈਂਸ ਕਰਕੇ ਜੁੜਦੇ ਤਾਂ ਫਿਰ ਉਹਨਾਂ ਦੀ ਸੈਂਸ ਹੋਰ ਹੁੰਦੀ ਹੈ। ਜਦੋਂ ਮੇਰੇ ਕੋਲ ਬੱਚਿਆਂ ਦੇ ਫੋਨ ਆਉਂਦੇ ਆ ਵੀ ਤੁਸੀਂ ਸਾਡੇ ਬਾਰੇ ਵੀ ਕਹਾਣੀ ਲਿਖੋ, ਇਵਨ ਮੇਰੇ ਕੋਲੋਂ ਜੇਲ੍ਹ ਦੇ ਵਿੱਚ ਵੀ ਜੈਂਟਸ ਦੇ ਵੀ ਫੋਨ ਆਇਆ ਵੀ ਤੁਹਾਡੀ ਕਹਾਣੀ ਨੇ ਸਾਨੂੰ ਰਸਤਾ ਦਿਖਾਇਆ ਹੈ, ਸਾਨੂੰ ਬੜਾ ਅੱਛਾ ਲੱਗਿਆ ਹੈ। ਵੀ ਉਹ ਫਿਰ ਅੱਛਾ ਲੱਗਦਾ ਹੈ, ਉਹ ਮਤਲਬ ਕਿ ਤੁਹਾਡਾ ਜੋ ਲਿਖਤ ਹੈ ਉਹ ਸਮਾਜ ਵਿੱਚ ਆ ਚੁੱਕੀ ਹੈ, ਜਿਸ ਦੇ ਵਿੱਚ ਉਹ ਸੋਚਦੇ ਹਨ ਕਿ ਪਾਤਰ ਤੁਸੀਂ ਹੋ, ਹਾਲਾਂਕਿ ਮੈਂ ਪਾਤਰ ਨਹੀਂ ਹੁੰਦੀ, ਪਰ ਜਿੱਥੇ ਉਹ ਮੇਰੇ ਨਿੱਜ ਨਾਲ ਜੁੜ ਜਾਂਦੇ ਆ ਤਾਂ ਤੁਸੀਂ ਸੋਚੋ ਕਿ ਕਹਾਣੀ ਸਫਲ ਹੈ। ਜਿਵੇਂ ਕਿ ਮੈਂ ਇੱਕ ਵਾਰੀ ਦੂਰਦਰਸ਼ਨ ਤੇ ਪ੍ਰੋਗਰਾਮ ਦੇਣ ਜਾ ਰਹੀ ਸੀ ਜਲੰਧਰ, ਤੇ ਉੱਥੋਂ ਦਾ ਕੰਡਕਟਰ ਇੱਕਦਮ ਮੇਰੇ ਚਿਹਰੇ ਵੱਲ ਦੇਖਿਆ, ਬਿਆਨ ਜੀ ਨਾਲ ਸੀ, ਤੇ ਉਹਨੇ, "ਤੁਸੀਂ ਮਨਮੋਹਨ?" ਮੈਂ ਕਿਹਾ, "ਹਾਂਜੀ।" ਤੇ ਇੱਕਦਮ ਪੂਰੀ ਫਾਈਲ ਮੇਰੀ ਕਹਾਣੀਆਂ ਦੀ ਉਸਨੇ ਰੱਖੀ ਹੋਈ, ਜੋ ਡਰਾਈਵਰ ਦੇ ਅੱਗੇ ਉਹ ਸੀਟ ਹੁੰਦੀ ਹੈ, ਉਸਦੇ ਉੱਪਰ ਜੋ ਖਿੜਕੀ ਦੇ ਵਿੱਚ ਉਹਨੇ ਰੱਖੀ ਹੋਈ ਸੀ, ਮੈਨੂੰ ਦਿਖਾਈ। ਔਰ ਉਸ ਬੰਦੇ ਨੇ ਦੇਖੋ ਮੇਰੀ ਟਿਕਟ ਨਹੀਂ ਕੱਟੀ। ਮੈਂ ਉਸੇ ਮਿੰਨਤਾਂ ਕਰ ਲਈਆਂ, ਸਰਕਾਰੀ ਬੱਸ ਸੀ, ਮੈਂ ਕਿਹਾ, "ਨਹੀਂ, ਤੁਸੀਂ ਲਓ ਵੀ ਟਿਕਟ।" ਬਿਆਨ ਜੀ ਦੀ ਜ਼ਰੂਰ ਉਹਨਾਂ ਨੇ ਕਿਰਾਇਆ ਲਿਆ, ਪਰ ਮੇਰੀ ਟਿਕਟ ਨਹੀਂ ਲਈ। ਪਰ ਮੈਨੂੰ ਇਹ ਲੱਗਿਆ ਕਿ ਮੈਨੂੰ ਇਹ ਸਭ ਤੋਂ ਵੱਡਾ ਇਨਾਮ ਹੈ।
ਲੋਕ ਜਿਹੜੇ ਪਿਆਰ ਕਰਨ ਵਾਲੇ ਨੇ, ਉਹ ਤੁਹਾਨੂੰ ਮਹਿਸੂਸ ਕਰਵਾਉਂਦੇ ਨੇ ਕਿ ਤੁਸੀਂ ਉਹਨਾਂ ਦੀ ਜ਼ਿੰਦਗੀਆਂ 'ਚ ਬਹੁਤ ਬਦਲਾਵ ਲੈ ਕੇ ਆ ਰਹੇ ਹੋ। ਸੋ ਮਨਮੋਹਨ ਕੌਰ ਜੀ, ਸਮਾਂ ਸਾਡਾ ਹੋ ਗਿਆ ਜਾਣ ਦਾ, ਤੇ ਗੱਲਾਂ ਹਾਲੇ ਵੀ ਬਹੁਤ ਦਿਲ ਕਰਦਾ ਤੁਹਾਡੇ ਨਾਲ ਕਰੀਏ, ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਹਾਲੇ ਵੀ ਲੱਗਦਾ ਰਹਿ ਗਈਆਂ, ਪਰ ਆਪਾਂ ਜ਼ਰੂਰ ਫੇਰ ਅੱਗੇ ਵੀ ਫਿਊਚਰ 'ਚ ਕਿਸੇ ਦਿਨ ਜ਼ਰੂਰ ਫਿਰ ਦੁਬਾਰਾ ਕੋਈ ਪ੍ਰੋਗਰਾਮ ਦੇ ਵਿੱਚ ਤੁਹਾਨੂੰ ਮੈਂ ਜੋੜਾਂਗੀ। ਸੋ ਅੱਜ ਵਾਸਤੇ ਬਸ ਇੰਨਾ ਹੀ, ਅਸੀਂ ਇੱਥੇ ਹੀ ਪ੍ਰੋਗਰਾਮ ਨੂੰ ਸਾਨੂੰ ਰੋਕਣਾ ਪੈਣਾ ਕਿਉਂਕਿ ਟਾਈਮ ਹੋ ਗਿਆ। ਤੇ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਆਪਣਾ ਟਾਈਮ ਦਿੱਤਾ ਤੇ ਇੰਨੀਆਂ ਸੋਹਣੀਆਂ ਗੱਲਾਂ ਸਾਡੇ ਨਾਲ ਸ਼ੇਅਰ ਕੀਤੀਆਂ।
ਹਾਂਜੀ, ਠੀਕ।
ਹਾਂਜੀ, ਜਾਂਦੇ ਜਾਂਦੇ ਕੋਈ ਸੁਨੇਹਾ?
ਹਾਂਜੀ, ਮੈਂ ਹੋਮਿਓਪੈਥੀ ਦਾ ਵਿਸ਼ਾ ਰਹਿ ਗਿਆ, ਤੇ ਇਕਾਂਤ ਜਿਹੜੇ ਤਨਹਾਈ ਭੋਗ ਰਹੇ ਹੈ, ਉਹਨਾਂ, ਚਾਹੇ ਮਰਦ ਹੈ ਚਾਹੇ ਔਰਤ ਹੈ, ਉਹਨਾਂ ਨੂੰ ਇਹ ਕਹਾਂਗੀ ਕਿ ਤਨਹਾਈ ਜਿਹੜੀ ਹੈ ਉਹ ਕਿਸੇ ਤਰ੍ਹਾਂ ਦੂਰ ਨਹੀਂ ਹੋਏਗੀ। ਤੁਸੀਂ ਆਪਣੇ ਆਪ ਉੱਠਣਾ ਹੈ, ਆਪਣੇ ਆਪ ਵਿੱਚੋਂ। ਪ੍ਰਕਿਰਤੀ ਨੂੰ ਦੇਖੋ, ਸ਼ੂਨਯ ਦਾ ਵੀ ਸੁਣੋ, ਗੁਰਬਾਣੀ ਸੁਣੋ, ਜੋ ਵੀ ਜਿਹੜਾ ਵੀ ਤੁਹਾਡਾ ਧਰਮ ਹੈ। ਦੂਸਰਾ, ਹੋਮਿਓਪੈਥੀ ਤੁਹਾਡੇ ਲਈ ਕਾਲੀ ਫੋਸ ਤੇ ਇਗਨੀਸ਼ੀਆ ਲਗਾਤਾਰ ਲਓ, ਤੁਹਾਡਾ ਮਨ ਸਰੀਰ ਲੋਹੇ ਵਰਗਾ ਹੋ ਜਾਏਗਾ। ਕਾਲੀ ਫੋਸ 6X।
ਔਰਤਾਂ ਵਾਸਤੇ ਜਾਂ ਮਤਲਬ ਕੋਈ ਵੀ ਲੈ ਸਕਦਾ ਇਹਨੂੰ?
ਕੋਈ ਵੀ ਲੈ ਸਕਦਾ ਹੈ। ਤੇ ਜਦੋਂ ਵੀ ਤੁਸੀਂ ਡਾਵਾਂਡੋਲ ਹੋ, ਹਾਂਜੀ, ਡਿਪਰੈਸ਼ਨ ਬਹੁਤ ਅੱਜ ਕੱਲ੍ਹ ਚੱਲ ਰਿਹਾ ਨਾ, ਤਾਂ ਉਸ ਦੇ ਲਈ ਮੈਂ ਇਹ ਕਹਾਂਗੀ ਕਿ ਇਗਨੀਸ਼ੀਆ 200 ਔਰ ਕਾਲੀਫੋਸ 6X ਲਓ। ਤੁਸੀਂ ਆਫਿਸ ਵਿੱਚ ਹੋ ਜਾਂ ਘਬਰਾਹਟ ਕਿਸੇ ਤਰ੍ਹਾਂ ਮਹਿਸੂਸ ਕਰ ਰਹੇ ਹੋ, ਜਬ ਇਵਨ ਬੱਚਿਆਂ ਨੂੰ ਵੀ ਦੇ ਸਕਦੇ ਹੋ। ਇਹ ਬਹੁਤ ਹੀ ਇੱਕ ਤਰ੍ਹਾਂ ਬ੍ਰੇਨ ਟੌਨਿਕ ਹੈ ਤੇ ਜ਼ਰੂਰ ਇਹ ਦਵਾਈ ਲਓ, ਸਾਰਿਆਂ ਨੂੰ ਮੈਂ ਕਹਾਂਗੀ, ਖੁਸ਼ ਰਹੋਗੇ ਮੇਰੇ ਵਾਂਗੂ।
ਹਾਂ, ਬਿਲਕੁਲ, ਤੁਹਾਡੇ ਚਿਹਰੇ ਦਾ ਗਲੋ ਅੱਜ ਵੀ ਜਿਹੜਾ ਇਸ ਤਰ੍ਹਾਂ ਨਜ਼ਰ ਆ ਰਿਹਾ, ਤੁਸੀਂ ਆਪਣਾ ਇਸ ਤਰ੍ਹਾਂ ਖਿਆਲ ਰੱਖਦੇ ਹੋ ਤੇ ਬਹੁਤ ਬਹੁਤ ਸ਼ੁਕਰੀਆ, ਤੁਸੀਂ ਆਪਣੀਆਂ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਸਾਡੇ ਨਾਲ ਸਾਂਝੀਆਂ ਕੀਤੀਆਂ। ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਫਿਰ ਤੁਹਾਡੇ ਨਾਲ ਕਨੈਕਟ ਕਰਾਂਗੇ। ਸੋ ਅੱਜ ਲਈ ਧੰਨਵਾਦ ਤੇ ਸਤਿ ਸ਼੍ਰੀ ਅਕਾਲ ਰੇਡੀਓ ਸਪਾਈਸ ਵੱਲੋਂ ਤੇ ਮੇਰੇ ਵੱਲੋਂ ਵੀ ਬਹੁਤ ਬਹੁਤ ਸ਼ੁਕਰੀਆ।
ਸਾਰਿਆਂ ਦਾ ਧੰਨਵਾਦ ਬਹੁਤ।
ਇਹ ਸਨ ਜੀ ਮਨਮੋਹਨ ਕੌਰ ਜੀ, ਇੰਡੀਆ ਤੋਂ ਸਾਡੇ ਨਾਲ ਜੁੜੇ ਹੋਏ ਸਨ ਤੇ ਪ੍ਰੋਗਰਾਮ ਸਮੁੰਦਰੋਂ ਪਾਰ ਦੇ ਵਿੱਚ ਮਹਿਮਾਨ ਦੇ ਤੌਰ ਤੇ। ਸੋ ਅਸੀਂ ਇਸ ਪ੍ਰੋਗਰਾਮ ਨੂੰ ਹੁਣ ਇੱਥੇ ਹੀ ਰੋਕਦੇ ਹਾਂ ਤੇ ਇਜਾਜ਼ਤ ਚਾਹੁੰਦੇ ਹਾਂ ਤੁਹਾਡੇ ਤੋਂ ਤੇ ਪ੍ਰੋਗਰਾਮ ਵੇਖਣ ਵਾਲਿਆਂ ਦਾ, ਪਸੰਦ ਕਰਨ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਰੱਬ ਰਾਖਾ। ਫਿਰ ਮਿਲਦੇ ਹਾਂ ਜੀ ਅਗਲੇ ਸ਼ਨੀਚਰਵਾਰ।